ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੀਨੀਅਰ ਐਡਵਾਈਜ਼ਰ ਪ੍ਰਧਾਨ ਪੰਜਾਬ ਜਸਵੰਤ ਸਿੰਘ, ਪਿੰਡ ਮਾਲੇਵਾਲ ਜੀ। ਵਿਸ਼ਾ ਇਹ ਆ ਕਿ ਸਾਡੇ ਸਰਦਾਰ ਗੁਰਦੀਪ ਸਿੰਘ ਨੇ ਦਾ ਕੁਝ ਮਨਜਿੰਦਰ ਸਿੰਘ ਠੱਠਾ ਨਾਲ ਲੈਣ ਦੇਣ ਚੱਲਦਾ ਸੀ ਕਾਫੀ ਦੇਰ ਤੋਂ, ਤੇ ਉਹਨਾਂ ਦਾ ਸਮਥਿੰਗ ਕੋਈ ਅੱਠ ਲੱਖ ਦਾ ਇਹਨਾਂ ਦਾ ਬਜਟ ਸੀਗਾ ਲੈਣ ਵਾਲਾ, ਤੇ ਇਹਨਾਂ ਨੇ ਕਾਫੀ ਵਾਰ ਉਹਨਾਂ ਨੂੰ ਲੈਣ ਦੀ ਕੋਸ਼ਿਸ਼ ਕੀਤੀ ਵੀ ਜਿਹੜਾ ਮੇਰਾ ਤੇਰੇ ਕੋਲ ਮੂਲ ਹੈ, ਮੈਨੂੰ ਵਾਪਸ ਕਰ, ਤੇ ਉਹਨੇ ਕੋਈ ਚੰਗੀ ਤਰ੍ਹਾਂ ਸਿਰ ਪੱਲਾ ਨਹੀਂ ਫੜਾਉਂਦਾ ਰਿਹਾ। ਤੇ ਇਹਨਾਂ ਨੇ ਫਿਰ ਸਾਨੂੰ, ਅਸੀਂ ਕਮੇਟੀ ਦੇ ਮੈਂਬਰ ਹੋਣ ਦੇ ਕਰਕੇ ਇਹਨਾਂ ਨੇ ਸਾਨੂੰ ਇਹ ਸੌਂਪ ਦਿੱਤੀ ਜ਼ਿੰਮੇਵਾਰੀ ਵੀ ਇਹ ਤੁਸੀਂ ਕਰੋ, ਕਿਉਂਕਿ ਅਸੀਂ ਇਹਨਾਂ ਨੂੰ ਆਖਿਆ ਤੁਸੀਂ ਕਿਤੇ ਕੋਈ ਫਾਲਤੂ ਗੱਲ ਨਾ ਕਰਿਓ, ਕੋਈ ਵੀ ਨਾ ਲੜਾਈ ਝਗੜਾ ਅਸੀਂ ਨਹੀਂ ਕਰਨਾ। ਤੇ ਇਹਨਾਂ ਜਿਹੜਾ ਕਮੇਟੀ ਦੇ ਸਿਰ ਤੇ ਕੰਮ ਰੱਖਿਆ ਵੀ ਤੁਸੀਂ ਆਪਣਾ ਵੀ ਕਰ ਲਓ ਜੇ ਤੁਸੀਂ ਮੈਨੂੰ ਕਿਸੇ ਗੱਲ ਤੋਂ ਰੋਕਦੇ ਹੋ। ਤੇ ਵੇਖੋ ਜੀ, ਉਹ ਇੱਕ ਬਾਣੇ ਦੇ ਵਿੱਚ ਨੇ, ਨਿਹੰਗ ਸਿੰਘ ਦਾ ਬਾਣਾ ਆ, ਤੇ ਸਾਡੇ ਗੁਰਦੀਪ ਸਿੰਘ ਹੋਣਾ ਨੇ ਫਿਰ ਸਾਡੇ ਤੱਕ ਇਹ ਪਹੁੰਚ ਕੀਤੀ ਵੀ ਤੁਸੀਂ ਠੀਕ ਆ, ਕਮੇਟੀ ਜੋ ਫੈਸਲਾ ਕਰੇਗੀ ਉਹ ਮੈਨੂੰ ਮਨਜ਼ੂਰ ਆ। ਉਹਦੇ ਵਿੱਚ ਮੈਂ ਦੋ ਤਿੰਨ ਵਾਰਾਂ ਕੀ ਚਾਰ ਵਾਰਾਂ ਉਹਦੇ ਕੋਲ ਗਿਆ, ਉਹ ਉਹਦਾ ਇਹੋ ਹੀ ਬਿਆਨ ਰਿਹਾ ਕਿ ਮੈਂ ਅੱਜ ਕੱਲ੍ਹ ਅੱਜ ਕੱਲ੍ਹ ਤੁਹਾਨੂੰ ਮੈਂ ਜਿਹੜਾ ਉਹਦਾ ਬਜਟ ਵਾਪਸ ਕਰ ਦਾਂਗਾ। ਅਸੀਂ ਵਾਪਸ ਆ ਜਾਂਦੇ ਰਹੇ ਹਾਂ। ਉਹਦੀ ਦਿੱਤੀ ਹੋਈ ਤਰੀਕ।
ਰਕਮ ਕਿੰਨੀ ਹੈ?
ਰਕਮ ਸਮਥਿੰਗ ਅੱਠ ਲੱਖ ਰੁਪਈਆ। ਅਸੀਂ ਉਹਦੀ ਦਿੱਤੀ ਹੋਈ ਤਰੀਕ ਤੇ ਉੱਥੇ ਪਹੁੰਚਦੇ ਰਹੇ ਹਾਂ, ਜਦ ਕਿ ਉਹਨੇ ਸਾਨੂੰ ਉਹ ਤਰੀਕ ਤੇ ਛੱਡੋ ਨਿਆਂ ਨਹੀਂ ਦਿੱਤਾ ਕੋਈ। ਬਸ ਜੀ ਮੈਂ ਕੱਲ੍ਹ ਤੁਹਾਡੇ ਕੋਲ ਪਹੁੰਚਿਆ, ਮੈਂ ਤਾਂ ਪਹੁੰਚਣ ਵਾਲਾ ਸੀ, ਮੈਂ ਕੱਲ੍ਹ ਆ ਜਾਵਾਂਗਾ, ਮੈਂ ਪਰਸੋਂ ਆ ਜਾਵਾਂਗਾ। ਮੈਂ ਉਹ
ਪੈਸੇ ਦਿੱਤੇ ਨੂੰ ਕਿੰਨਾ ਚਿਰ ਹੋ ਗਿਆ?
ਪੈਸਿਆਂ ਨੂੰ ਤੇ ਇਹਨਾਂ ਦਾ ਕਾਫੀ ਦੇਰ ਤੋਂ ਆਪਸ ਦੀ ਕਾਫੀ ਸਮੇਂ ਤੋਂ ਚੱਲਣ ਡਿਆ ਸੀ ਆਪਣਾ ਲੈਣ ਦੇਣ ਇਹਨਾਂ ਦਾ ਵੀ ਆਪਸ ਦੇ ਵਿਚਰਦੇ ਸੀ ਬਹੁਤ ਵਧੀਆ ਇਹਨਾਂ ਨੇ ਪਹਿਲਾਂ।
ਕੋਈ ਰਿਟਨ ਪ੍ਰੂਫ ਹੈ ਜਿੱਥੋਂ ਅਸੀਂ ਮੰਨ ਸਕੀਏ ਕਿ ਵਾਕਈ ਤੁਸੀਂ ਪੈਸੇ ਲੈਣੇ ਹੋ?
ਜੀ ਬਿਲਕੁਲ, ਸਾਰੇ ਪ੍ਰੂਫ ਹੈਗੇ ਸਾਡੇ ਕੋਲ। ਜੇ ਸਾਡੇ ਕੋਲ ਕੋਈ ਪ੍ਰੂਫ ਮੰਗੇ ਜਾਣ ਤੇ ਪੂਰੇ ਪ੍ਰੂਫ ਵਿਖਾ ਸਕਦੇ ਹਾਂ, ਸਾਹਮਣੇ ਕਰ ਸਕਦੇ ਹਾਂ। ਫਿਰ ਉਸ ਤੋਂ ਬਾਅਦ ਜੀ ਅਸੀਂ ਕਮੇਟੀ ਦੇ ਥਰੂ ਉਹਦੇ ਘਰ ਗਏ ਹਾਂ। ਬੜੀ ਸੋਹਣੀਆਂ ਗੱਲਾਂ ਕਰਦਾ, ਮੈਂ ਦਿਆਂਗਾ, ਕੱਲ੍ਹ ਦਿਆਂਗਾ, ਮਤਲਬ ਕਿ ਨਾ ਨਹੀਂ ਕੀਤੀ। ਉਸੇ ਨੂੰ ਲਾਰਿਆਂ ਪੈ ਵਿੱਚ ਰੱਖਣ ਦੀ ਉਹਨੇ ਕੋਸ਼ਿਸ਼ ਕੀਤੀ ਸਾਨੂੰ। ਉਸ ਤੋਂ ਬਾਅਦ ਉਹਦਾ ਦਿੱਤਾ ਹੋਇਆ ਟਾਈਮ ਲਿਖਤੀ ਵੀ ਤੁਸੀਂ ਇੰਨੀ ਤਰੀਕ ਨੂੰ ਆ ਕੇ ਮੇਰੇ ਕੋਲੋਂ ਪੈਸੇ ਲੈ ਜਾਇਓ।
ਆਖਰੀ ਵਾਰ ਤੁਸੀਂ ਕਦੋਂ ਗਏ?
ਅਸੀਂ ਉਹਨਾਂ ਕੋਲੋਂ ਜਦੋਂ ਜਿਹੜੀ ਰਕਮ ਲੈਣੀ ਆ, ਉਹ ਤੋਂ ਕੁਝ ਦਿਨ ਜਿਸ ਤਰ੍ਹਾਂ ਮਤਲਬ ਵੀ ਅਹ, ਪਹਿਲਾਂ ਗਏ ਸੀਗੇ, ਉਹ ਤੋਂ ਦੁਬਾਰਾ ਫਿਰ ਅਸੀਂ ਚੱਕਰ ਮਾਰਿਆ ਤੇ ਅਹ, ਤਰੀਕ ਤਾਂ ਮੈਂ ਮੈਂਸ਼ਨ ਕਰ ਦਿਆਂਗਾ। ਉਹ ਕੀਤਾ ਵੀ ਫਿਰ ਅਸੀਂ ਗਏ ਆ, ਉਹਦੀ ਦਿੱਤੀ ਹੋਈ ਦਿੱਤੀ ਹੋਈ ਤਰੀਕ ਉੱਤੇ ਉਹਨੇ ਨਾ ਸਾਨੂੰ ਘਰੋਂ ਹੀ ਚਲ ਗਿਆ, ਘਰੋਂ ਚਲ ਗਿਆ ਤੇ ਅਸੀਂ ਵੇਖਣੇ ਤੇ ਵਾਈਫ ਨੂੰ ਪੁੱਛਿਆ, ਉਹਨਾਂ ਦੀ ਮਦਰ ਸੀ ਘਰ, ਬਹੁਤ ਪਿਆਰ ਨਾਲ ਪੁੱਛਿਆ ਅਸੀਂ ਇਹ ਕਿੱਥੇ ਗਿਆ, ਕਹਿੰਦੀ ਇੱਥੇ ਹੋਣਾ, ਕਿਤੇ ਆ ਜਾਂਦਾ। ਅਸੀਂ ਠੀਕ ਹੈ ਚਲੋ, ਜਦੋਂ ਉਹਦਾ ਅਸੀਂ ਮਿਲ ਕੇ ਜਾਂਦੇ ਆ ਤੇ ਜੇ ਉਹ ਇਹ ਗੱਲ ਸਾਨੂੰ ਲਾਂਗੇ ਵੀ ਇੱਥੇ ਆਓ, ਸਾਨੂੰ ਉਹਨਾਂ ਕਿਹਾ ਵੀ ਇੱਥੇ ਕਿਤੇ ਆ ਜਾਂਦਾ। ਅਸੀਂ ਬਹਿ ਗਏ ਉੱਥੇ ਵੀ ਚੱਲ ਅਸੀਂ ਮਿਲ ਕੇ ਜਾਂਦੇ, ਕਿਉਂਕਿ ਅਸੀਂ ਪਰੇਸ਼ਾਨ ਹੋ ਚੁੱਕੇ ਸੀ, ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਏ ਸੀ ਇਹਦੇ ਪਿੱਛੇ ਗੇੜੇ ਕੱਢ ਕੱਢ ਕੇ। ਦਿੱਤੀ ਹੋਈ ਤਰੀਕ ਲਿਖਤੀ ਰੂਪ ਦੇ ਵਿੱਚ ਉਹਦਾ ਤੇ ਉਹਦੀ ਮਦਰ ਦਾ ਸਾਈਨ ਸਾਡੇ ਕੋਲ ਪ੍ਰੂਫ ਨੇ, ਉਹਨਾਂ ਲਿਖ ਕੇ ਦਿੱਤਾ ਵੀ ਤੁਹਾਨੂੰ ਇੰਨੀ ਤਰੀਕ ਨੂੰ ਅਸੀਂ ਪੈਸੇ ਦੇ ਦੇਵਾਂਗੇ।
ਕਿੰਨੇ ਜਣੇ ਗਏ ਸੀ?
ਅਸੀਂ ਚਾਰ ਕੁ ਜਣੇ ਗਏ ਸੀ।
ਕਿਉਂਕਿ ਉੱਥੇ ਜਾਂ ਬਹੁਤੇ ਬੰਦੇ ਕੀ ਕਰ ਰਹੇ ਸੀਗੇ, ਕੋਈ ਝਗੜਾ ਕਰਨ ਗਏ, ਲੜਾਈ ਕਰਨ ਗਏ ਸੀ ਤੇ ਆਪਣੀ ਦਿੱਤੀ ਹੋਈ ਰਕਮ ਲੈਣ ਗਏ ਸੀਗੇ ਕਿ ਸਾਨੂੰ ਸਾਡੇ ਪ੍ਰਧਾਨ ਦਾ ਇੱਕ ਆਰਡਰ ਸੀਗਾ, ਜਿਸ ਤਰ੍ਹਾਂ ਮਤਲਬ ਵੀ ਤੁਸੀਂ ਜੋ ਕਮੇਟੀ ਨੇ ਜੋ ਫੈਸਲਾ ਕਰਨਾ ਉਹ ਕਰੋ।
ਪਰ ਜਵਾਬ ਕੀ ਮਿਲਿਆ ਤੁਹਾਨੂੰ?
ਅੱਗੋਂ ਸਾਨੂੰ ਜਵਾਬ ਕੀ ਮਿਲਿਆ ਵੀ ਉਹ ਥੋੜ੍ਹੀ ਦੇਰ ਤੱਕ ਅਸੀਂ ਬੈਠੇ ਹਾਂ ਉੱਥੇ ਤੇ ਉਹਨਾਂ ਜਾ ਕੇ ਸਿੱਧੀ ਪੁਲਿਸ ਪ੍ਰਸ਼ਾਸਨ ਦੇ ਕੋਲ ਸਾਡੀ ਆ ਕੇ ਰਿਪੋਰਟ ਕਰਤੀ, ਸਾਡੇ ਘਰ ਦੇ ਅੱਗੇ ਧਰਨਾ ਲਾਤਾ, ਕਰਦਾ ਜੇ ਕਰਦਾ। ਪੁਲਿਸ ਸਾਨੂੰ ਪੁੱਛਣ ਲੱਗ ਗਈ ਆ ਕੇ ਵੀ ਕੀ ਕੀਤਾ ਤੁਸੀਂ, ਕਾਹਦੇ ਵਾਸਤੇ ਕਿਉਂ ਬੈਠੇ ਹੋਏ ਆ ਜੀ? ਅਸੀਂ ਤਾਂ ਕੋਈ ਧਰਨਾ ਨਹੀਂ ਲਾਇਆ, ਅਸੀਂ ਤਾਂ ਸਾਹਮਣੇ ਦੇ ਘਰ ਦੇ ਬੈਂਚ ਲੱਗਾ ਆ, ਸਰਕਾਰੀ ਬੈਂਚ ਆ ਕੇ ਜਾਂ ਉਹਨੇ ਲਾਇਆ, ਰੋਡ ਦੇ ਕਿਨਾਰੇ ਲੱਗਾ, ਧਰੇਕ ਆ ਦਾ ਬੂਟਾ ਛਾਵੇਂ, ਗਰਮੀ ਦੇ ਵਿੱਚ ਉੱਥੇ ਬਹਿ ਗਏ ਆ। ਤੇ ਉਹ ਪੁਲਿਸ ਆ ਕੇ ਸਾਨੂੰ ਪੁੱਛਣ ਲੱਗੀ ਆ ਜੀ ਸਾਨੂੰ ਆਹ ਪਰੇਸ਼ਾਨੀ ਆ ਵੀ ਅਸੀਂ ਤਾਂ ਪੈਸੇ ਲੈਣੇ ਆ, ਪੁਲਿਸ ਸਾਨੂੰ ਲਿਆਉਣੀ ਚਾਹੀਦੀ ਸੀ ਤੇ ਪੁਲਿਸ ਇਹ ਲਿਆ ਕੇ ਬਹਿ ਗਿਆ। ਤੇ ਅਸੀਂ ਫਿਰ ਆਪਣੇ ਪ੍ਰਧਾਨ ਨੂੰ ਕੀਤਾ ਫੋਨ ਵੀ ਇਹ ਤੇ ਉਲਟਾ ਸਾਨੂੰ ਖਿੱਚ ਖਿਚਾਈ ਕਰਨ ਲੱਗ ਗਿਆ। ਉਸ ਤੋਂ ਬਾਅਦ ਜਦੋਂ ਅਗਲਾ ਹਮਲਾ ਹੋਰ ਇੱਕ ਹੋ ਗਿਆ, ਵੇਖਦੇ ਵੇਖਦੇ ਹੀ ਨਿਹੰਗ ਸਿੰਘ ਜਥੇਬੰਦੀਆਂ ਸੱਦ ਲਈਆਂ।
ਉਹ ਉਸੇ ਤਰ੍ਹਾਂ
ਉਸੇ ਦੌਰਾਨ ਹੀ ਉਹਨਾਂ ਨੇ ਫਟਾਫਟ ਕੋਈ ਟਾਈਮ ਹੀ ਨਹੀਂ ਦਿੱਤਾ ਸਾਨੂੰ, ਕੋਈ ਕੋਈ ਗੱਲਬਾਤ ਨਹੀਂ ਕੀਤੀ ਸਾਡੇ ਨਾਲ। ਪੁਲਿਸ ਪ੍ਰਸ਼ਾਸਨ ਸਾਡੇ ਤੋਂ ਸਾਰੀ ਗੱਲ ਪੁੱਛੀ, ਉਹ ਕਹਿੰਦੇ ਜੀ ਬਿਲਕੁਲ ਸਹੀ ਕਰਕੇ ਤੁਸੀਂ ਬੈਠੇ ਹੋ। ਉਹਨਾਂ ਸਾਨੂੰ ਪੁਲਿਸ ਵਾਲਿਆਂ ਕੋਈ ਗੱਲ ਨਹੀਂ ਸਾਨੂੰ ਫਾਲਤੂ ਕਹੀ, ਉਹਨਾਂ ਆਖਿਆ ਤੁਸੀਂ ਬਿਲਕੁਲ ਸਹੀ ਹੋ, ਇਹ ਆਪਣੇ ਪੈਸੇ ਦੇਵੇ ਤੇ ਤੁਸੀਂ ਜਾਓ ਘਰ ਨੂੰ। ਅਸੀਂ ਆਖਿਆ ਜੀ ਬੈਠੇ ਇਸੇ ਕਰਕੇ ਸਾਡੀ ਰਕਮ ਜਿਹੜੀ ਆ ਸਾਡੀ ਦਿੱਤੀ ਜਾਵੇ ਤੇ ਸਾਨੂੰ ਬਹਿਣ ਦਾ ਕੋਈ ਇੱਥੇ ਸ਼ੌਕ ਨਹੀਂ, ਨਾ ਅਸੀਂ ਕੋਈ ਚਾਹਵਾ ਨਹੀਂ ਬਹਿਣ ਦੇ। ਉਸ ਤੋਂ ਬਾਅਦ ਉਹ ਜਥੇਬੰਦੀਆਂ ਨੇ ਬੜਾ ਅਪਸ਼ਬਦ ਸਾਨੂੰ ਬੋਲੇ ਨੇ। ਔਰ ਸਭ ਤੋਂ ਇੱਕ ਦੁੱਖ ਵਾਲੀ ਗੱਲ ਇਹ ਆ ਕਿ ਜਿਹੜੀਆਂ, ਹਾਂਜੀ, ਉਹ ਸਾਨੂੰ ਦੱਸਦੇ ਸੀ ਬਾਬਾ ਮੇਜਰ ਸਿੰਘ ਵੱਲੋਂ ਆਏ ਆ।
ਉਹ ਕਿਹੜੀ ਜਥੇਬੰਦੀ ਸੀ ਨਿਹੰਗ ਨਿਹੰਗ ਸਿੰਘ ਕਿਹੜੀ ਜਥੇਬੰਦੀ ਹੈ?
ਤੇ ਅਸੀਂ ਇੱਕ ਗੱਲ ਕਰਦੇ ਹਾਂ ਵੀ ਸਾਡੇ ਦਿਲ ਨੂੰ ਪਰੇਸ਼ਾਨੀ ਹੋ ਰਹੀ ਆ ਕਿ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਗੁਰੂ ਸਾਹਿਬ ਨੇ ਤੇ, ਹਾਂਜੀ,
ਜਥੇਬੰਦੀ ਦਾ ਕੀ ਨਾਮ ਸੀ? ਜਥੇਬੰਦੀ ਦਾ ਕੀ ਨਾਮ?
ਤਰਨਾ
ਤਰਨਾ ਦਲ। ਹਾਂਜੀ, ਤੇ ਵੇਖੋ ਮੈਂ ਜਿਹੜੀ ਗੱਲ ਪਹਿਲਾਂ ਕਰ ਰਿਹਾ ਸੀ ਕਿ ਜਥੇਬੰਦੀਆਂ ਗੁਰੂ ਗੋਬਿੰਦ ਸਿੰਘ ਨੇ ਥਾਪੀਆਂ ਸੀ ਇਹ ਸੱਚ ਹੱਕ ਦੀ ਲੜਾਈ ਵਾਸਤੇ,
ਦਸ਼ਮੇਸ਼
ਸੱਚ ਹੱਕ ਦੀ ਲੜਾਈ ਵਾਸਤੇ ਥਾਪੀਆਂ ਸੀ
ਨਹੀਂ, ਇਹ ਤਰਨਾ ਦਲ ਵੱਖਰਾ, ਇੱਕ ਹੋਰ ਜਥੇਬੰਦੀ।
ਜੀ, ਦਸ਼ਮੇਸ਼ ਤਰਨਾ ਦਲ।
ਹਾਂਜੀ, ਤਰਨਾ ਦਲ।
ਹਾਂਜੀ ਹਾਂਜੀ। ਤੇ ਉਹ ਜਥੇਬੰਦੀਆਂ ਦਾ ਕੰਮ ਨਹੀਂ ਵੀ ਆ ਕੇ ਉਲਟਾ ਸਾਨੂੰ ਗੁੰਮਰਾਹ ਕੀਤਾ ਜਾਵੇ, ਦਬਾਇਆ ਜਾਵੇ, ਸਾਨੂੰ ਪਰਚਿਆਂ ਦੇ ਡਰਾਵੇ ਦਿੱਤੇ ਜਾਣ, ਆਹ ਕਰ ਦਿੱਤਾ ਜਾਵੇ, ਕਿਉਂਕਿ ਅਸੀਂ ਵੀ ਇੱਕ ਫੌਜੀ ਹਾਂ, ਅਸੀਂ ਵੀ ਇੱਕ ਸੰਸਥਾ ਨਾਲ ਜੁੜੇ ਹਾਂ। ਜੇ ਸਾਨੂੰ ਆ ਕੇ ਇਹੋ ਜਿਹੇ ਡਰਾਵੇ ਦਿੱਤੇ ਕਿ ਅਸੀਂ ਗੋਲੀਆਂ ਮਾਰ ਦਾਂਗੇ, ਉਹ ਕਰ ਦਾਂਗੇ, ਜੇ ਕਰ ਦਾਂਗੇ, ਅਸੀਂ ਕੋਈ ਲੜਾਈ ਕਰਨੀ ਸੀਗੇ, ਅਸੀਂ ਆਪਣਾ ਹੱਕ ਲੈਣ ਗਏ ਸੀ। ਇਹ ਬਹੁਤ ਅਪਸ਼ਬਦ ਸਾਨੂੰ ਬੋਲੇ ਗਏ ਨੇ। ਇੱਕ ਸਾਡੇ ਤੋਂ ਐਲੀਗੇਸ਼ਨ ਲਾਇਆ ਕਿ ਸਾਡੇ ਧਰਮ ਦੇ, ਸਾਡੀ ਜਾਤ ਪਾਤ ਦੇ ਗੱਲ ਕੀਤੀ ਆ। ਅਸੀਂ ਕਹਿੰਦੇ ਆ ਵੀ ਸਾਰਾ ਕੁਝ ਮਾਫ ਕਰ, ਸਾਡੇ ਕੋਲ ਪ੍ਰੂਫ ਕਰ ਦੇਣ ਵੀ ਜੇਕਰ ਇਹਦੇ ਵਿੱਚ ਕੋਈ ਗੱਲ ਕੀਤੀ ਜਾਵੇ। ਜਿਹੜੀ ਸਾਡੀ ਕਮੇਟੀ ਹੈ, ਸਾਬਕਾ ਸੈਨਿਕ ਸਭਾ ਸਾਂਝੀ ਕਮੇਟੀ, ਇਹਦੇ ਵਿੱਚ ਜਾਤ ਪਾਤ ਦਾ ਬਿਲਕੁਲ ਬਾਈਕਾਟ ਕਰਤਾ। ਜਿਹਨੇ ਕੋਈ ਜਾਤ ਪਾਤ ਦਾ ਨਾਂ ਲਿਆ ਉਹ ਬੰਦਾ ਸਾਡੀ ਕਮੇਟੀ 'ਚ ਹੀ ਨਹੀਂ ਰਹੇਗਾ। ਅਸੀਂ ਇਹ ਗੱਲ ਨੂੰ ਤੇ ਵੈਸੇ ਹੀ ਨਫ਼ਰਤ ਕਰਦੇ ਹਾਂ ਵੀ ਇਹ ਗੱਲ ਨਹੀਂ ਹੋਣੀ ਚਾਹੀਦੀ। ਉਹਨਾਂ ਸਾਡੇ ਤੇ ਇੱਕ ਐਲੀਗੇਸ਼ਨ ਲਾਇਆ ਤੇ ਇਹ ਕਰਕੇ ਸਾਡਾ ਨਾਂ ਤੇ ਉਹਨਾਂ ਰਾਤ ਨੂੰ ਅਗਲੇ ਦਿਨ ਫੇਰ ਹੀ ਬੈਠੇ ਹਾਂ, ਪੁਲਿਸ ਪ੍ਰਸ਼ਾਸਨ ਨੂੰ ਦੱਸ ਕੇ ਬੈਠੇ ਹਾਂ ਤੇ ਉਹਨਾਂ ਨੇ ਰਾਤ ਨੂੰ ਆ ਕੇ ਪਤਾ ਨਹੀਂ ਕਿੱਥੋਂ ਕਿੰਨੀਆਂ ਪਾਰਟੀਆਂ ਸੱਦੀਆਂ ਨੇ, ਇਕੱਠੇ ਹੋ ਕੇ ਤੇ ਇਹੋ ਜਿਹਾ ਉਡੂ ਮਚਾਇਆ ਵੀ ਗੱਲ ਨਹੀਂ ਕਰਨ ਵਾਲੀ ਕੋਈ। ਉਹਨਾਂ ਉਦੋਂ ਨਹੀਂ ਇਹਨਾਂ ਨੂੰ ਦੇ ਵੀ ਇਹ ਬਜ਼ੁਰਗ ਬੈਠੇ ਆ। ਸਾਡੇ ਵਿੱਚ ਕੋਈ ਇਹੋ ਜਿਹਾ ਬੱਚਾ ਬੰਦਾ ਸੀ ਨਹੀਂ ਜਿਹੜਾ ਵੀ ਯੰਗ ਮੈਨ ਹੋਏ, ਸਾਰੇ ਸੁਲਝੇ ਹੋਏ, ਕਿਸੇ ਦੀ ਤੀਹ ਸਾਲ ਸਰਵਿਸ, ਕਿਸੇ ਦੀ ਵੀਹ ਸਾਲ ਸਰਵਿਸ, ਇਹਦੋਂ ਥੱਲੇ ਬੰਦਾ ਕੋਈ ਨਹੀਂ ਉੱਥੇ।
ਜਦੋਂ ਤੁਸੀਂ ਉੱਥੇ ਗਏ ਉਹਨਾਂ ਦੇ ਘਰ, ਕਿੰਨੇ ਚਿਰ ਬਾਅਦ ਉੱਥੇ ਪੁਲਿਸ ਆ ਗਈ?
ਜੀ, ਪੁਲਿਸ ਤਕਰੀਬਨ ਅੱਧਾ ਘੰਟਾ ਬਾਅਦ ਹੀ ਆ ਗਈ। ਹਾਂਜੀ, ਨਿਹੰਗ ਜਥੇਬੰਦੀਆਂ ਡੇਢ ਘੰਟੇ ਬਾਅਦ ਉਹ ਆ ਗਈਆਂ ਨੇ।
ਤੇ ਨਿਹੰਗ ਜਥੇਬੰਦੀ
ਹਾਂਜੀ,
ਹੋਰ
ਤੁਹਾਡਾ ਆ ਪ੍ਰੈਸ ਕਾਨਫਰੰਸ ਜਿਹੜੀ ਤੁਸੀਂ ਬੁਲਾਈ ਹੈ ਇੱਥੇ ਮੀਡੀਆ ਸੱਦਿਆ, ਤੁਹਾਡਾ ਮਕਸਦ ਕੀ ਹੈ? ਤੁਸੀਂ ਕੀ ਅਹ, ਮੰਗ ਮੰਗ ਕੀ ਆ? ਤੁਹਾਡਾ ਵਿਸ਼ਾ ਕੀ ਆ ਇਹ ਪ੍ਰੈਸ ਕਾਨਫਰੰਸ ਦਾ?
ਵੇਖੋ ਜੀ, ਵਿਸ਼ਾ ਸਾਡਾ ਇਹੋ ਹੀ ਆ ਵੀ ਇੱਕ ਤੇ ਸਾਡੀ ਉੱਥੇ ਬਹੁਤ ਜ਼ਿਆਦਾ ਇੱਕ ਬੇਇੱਜ਼ਤੀ ਹੋਈ ਇਸ ਚੀਜ਼ ਦੀ, ਕਿਉਂਕਿ ਅਸੀਂ ਆਪਣਾ ਇਨਸਾਫ ਲੈਣ ਗਏ ਆ ਤੇ ਸਾਨੂੰ ਨਿਹੰਗ ਜਥੇਬੰਦੀਆਂ ਤੋਂ ਡਰਾਇਆ ਜਾ ਰਿਹਾ, ਸਾਡੇ ਪੈਸੇ ਦੇਣ ਤੇ ਸਾਡਾ ਜਿਹੜਾ ਇਹਨਾਂ ਨੇ ਗਲਤ ਕੰਮ ਕੀਤਾ, ਸਾਨੂੰ ਗਲਤ ਬੋਲਿਆ ਗਿਆ ਆ, ਗਲਤ ਵਿਸ਼ਾ ਕੀਤਾ ਗਿਆ, ਜਿਸ ਤਰ੍ਹਾਂ ਮਤਲਬ ਕਿ ਸਾਡੇ ਨਾਲ ਨਹੀਂ ਹੋਣਾ ਚਾਹੀਦਾ। ਬਜ਼ੁਰਗ ਬੈਠੇ ਸੀਗੇ, ਨਾ ਕਿ ਉੱਥੇ ਕੋਈ ਹੁੱਲੜਬਾਜ਼ ਬੈਠੇ ਸੀ, ਤੇ ਹੁੱਲੜਬਾਜ਼ੀ ਅਸੀਂ ਕਰ ਸਕਦੇ, ਅਸੀਂ ਫੌਜੀ ਆਦਮੀ ਹਾਂ, ਅਸੀਂ ਗੋਲੀ ਦਾ ਜਵਾਬ ਗੋਲੀਆਂ ਦਿੰਦੇ ਰਹੇ ਹਾਂ ਤੇ ਨਾ ਹੀ ਸਾਨੂੰ ਕਿਸੇ ਗੱਲ ਦਾ ਡਰ ਸੀਗਾ। ਪਰ ਅਸੀਂ ਇਹੋ ਜਿਹਾ ਕੋਈ ਅਪਸ਼ਬਦ ਨਹੀਂ ਬੋਲਿਆ, ਕਿਉਂਕਿ ਅਸੀਂ ਧੀਆਂ ਭੈਣਾਂ ਬੱਚਿਆਂ ਵਾਲੇ ਹਾਂ। ਅਸੀਂ ਉੱਥੇ ਇਸੇ ਤਰੀਕੇ ਨਾਲ ਬੈਠੇ ਰਹੇ ਹਾਂ ਕਿ ਕੋਈ ਸਾਨੂੰ ਪ੍ਰੂਫ ਕਰ ਦੇਣ ਵੀ ਇਹਨਾਂ ਗਲਤ ਕੁਝ ਬੋਲਿਆ।
ਉਹਨਾਂ ਕੋਲ ਹਥਿਆਰ ਕਿਹੜੇ ਕਿਹੜੇ ਸੀ?
ਹਰ ਇੱਕ ਉਹ ਰਾਈਫਲਾਂ ਵੀ ਸੀਗੀਆਂ, ਬਰਛੇ ਵੀ ਸੀ, ਕਿਰਪਾਨਾਂ ਵੀ ਸੀ, ਸਾਰਿਆਂ ਕੋਲ ਹਥਿਆਰ ਬੰਦੇ ਆਏ, ਪੰਜ ਸੱਤ ਗੱਡੀਆਂ ਵੀ ਸੀ ਕੋਲਾਂ ਦੇ।
ਪ੍ਰਸ਼ਾਸਨ ਨੂੰ ਸੂਚਿਤ ਕੀਤਾ ਉਸ ਟਾਈਮ?
ਬਿਲਕੁਲ ਕੀਤਾ ਜੀ, ਪ੍ਰਸ਼ਾਸਨ ਦੇ ਕੋਲ ਵੇਖ ਰਹੀ ਹੈ।
ਨਹੀਂ, ਉਹਨਾਂ ਪੁਲਿਸ ਦੀ ਹਾਜ਼ਰੀ ਵੀ ਉਹਨਾਂ ਦਾ ਰਾਬਤਾ ਨਹੀਂ ਹੈ?
ਬਿਲਕੁਲ ਜੀ, ਸਾਹਮਣੇ ਲੈ ਕੇ ਘੁੰਮ ਰਹੇ ਸੀ ਪੁਲਿਸ ਦੇ ਸਾਹਮਣੇ, ਜਦੋਂ ਪੁਲਿਸ ਵੇਖ ਗਈ ਸੀ ਸਾਰਾ ਕੁਝ।
ਇਹ ਹਥਿਆਰ ਜਿਹੜੇ ਉਹਨੇ ਆਪ ਵਿਖਾਏ ਆ ਕਿ ਜਾਂ ਕੋਈ ਹੋਰ ਨਾ ਨਿਹੰਗ ਜਥੇਬੰਦੀ ਜਾਂ
ਵੇਖੋ ਜੀ, ਉਹ ਉਹ ਜਿਹੜੇ ਨਾਲ ਨਿਹੰਗ ਸਿੰਘ ਆਏ ਆ ਤੇ ਉਹਦੇ ਸੱਦਿਆਂ ਹੀ ਆਏ ਆ, ਤੇ ਜੇ ਉਹਨੇ ਵਿਖਾਤੇ ਤਾਂ ਉਹਨਾਂ ਵਿਖਾਤੇ, ਗੱਲ ਤੇ ਬਰਾਬਰ ਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੀਪ ਸਿੰਘ ਟਾਂਡਾ, ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ। ਮੈਂ ਅੱਜ ਮੀਡੀਆ ਦੇ ਰੂਬਰੂ ਹੋ ਕੇ ਇੱਕ ਸੱਚਾਈ ਸਾਹਮਣੇ ਲਿਆਉਣੀ ਚਾਹੁੰਦਾ ਕਿ ਅਸੀਂ ਘਰਾਂ 'ਚ ਬੈਠੇ ਸੋਚਦੇ ਹਾਂ ਕਿ ਜਾਂ ਸਟੇਜਾਂ ਤੇ ਕਹਿੰਦੇ ਹਾਂ ਕਿ ਪੰਥ ਕਿੱਧਰ ਨੂੰ ਜਾਣ ਡਿਆ। ਅੱਜ ਸਾਨੂੰ ਪਤਾ ਲੱਗਾ ਜਦੋਂ ਆਪਣੇ ਨਾਲ ਹੱਡ ਬੀਤਦੀ ਹੈ ਵੀ ਪੰਥ ਕਿੱਧਰ ਨੂੰ ਜਾਣ ਡਿਆ ਤੇ ਸਾਡੇ ਜਥੇਦਾਰ ਕੀ ਕਰਦੇ ਨੇ। ਪਿੰਡ ਠੱਠੇ ਤੋਂ ਮਨਜਿੰਦਰ ਸਿੰਘ ਆਪਣੇ ਆਪ ਨੂੰ ਵੀਰ ਖਾਲਸਾ ਲਾਉਂਦਾ, ਲਾਵੇ ਖਾਲਸਾ ਸ਼ਬਦ ਬਹੁਤ ਖਾਲਸਾ, ਖਾਲਸਾ ਸ਼ਬਦ ਬਹੁਤ ਉੱਚਾ ਜੇ ਵੇਖਿਆ ਜਾਵੇ ਤੇ, ਪਰ ਉਹ ਖਾਲਸਾ ਸ਼ਬਦ ਲਾ ਕੇ ਤੇ ਉਹਦੀ ਅਹਿਮੀਅਤ ਨੂੰ ਚੁੱਕਣਾ ਵੀ ਜ਼ਰੂਰੀ ਹੈ। ਵੀਰ ਮਨਜਿੰਦਰ ਸਿੰਘ ਠੱਠੇ ਨਾਲ ਸਾਡਾ ਕੋਈ ਲੈਣ ਦੇਣ ਸੀ। ਪਹਿਲੋਂ ਅਸੀਂ ਆਪਣੇ ਪਰਿਵਾਰਕ ਤੌਰ ਤੇ ਉਹਨਾਂ ਨਾਲ ਬੜੀ ਵਾਰੀ ਸੰਬੰਧ ਬਣਾਏ ਕਿ ਤੁਸੀਂ ਵੀਰ ਜੀ ਥੋੜ੍ਹੇ ਥੋੜ੍ਹੇ ਕਰਕੇ ਵਾਪਸ ਕਰ ਦਿਓ, ਨਹੀਂ ਜਦ ਇਕੱਠੇ ਕੀਤੇ ਜਾਂਦੇ ਤੇ।
ਕਿੰਨੀ ਰਕਮ ਹੈ?
ਤਕਰੀਬਨ ਸਾਢੇ ਕੁ ਅੱਠ ਲੱਖ ਰੁਪਈਆ ਜੀ। ਉਹਨੇ ਪ੍ਰੂਫ ਦੇ ਤੌਰ ਤੇ ਮੈਨੂੰ ਚੈੱਕ ਵੀ ਦਿੱਤੇ ਹੋਏ ਨੇ।
ਰਕਮ ਦਿੱਤੀ ਕਿਸ ਕੰਮ ਨੂੰ?
ਰਕਮ ਉਹਨੇ ਆ ਕੋਠੀ ਦਾ ਕੋਈ ਖਰੀਦਦਾਰੀ ਕਰਨੀ ਸੀ ਉਦੋਂ ਉਹਨੇ ਕੋਠੀ ਵਾਸਤੇ ਲਈ ਹੋਈ ਹੈ। ਬਾਕੀ ਕਾਫੀ ਚਿਰ ਪਰੇਸ਼ਾਨ ਹੋਣ ਤੋਂ ਬਾਅਦ ਮੈਂ ਆਪਣੀ ਕਮੇਟੀ ਨਾਲ ਵਿਚਾਰ ਕੀਤੀ ਕਿ ਯਾਰ ਅਸੀਂ ਇੱਦਾਂ ਦੁਵਿਧਾ 'ਚ ਫਸੇ ਆ, ਉਹਦਾ ਕੋਈ ਹੱਲ ਕੱਢੀਏ। ਤੇ ਕਮੇਟੀ ਨੇ ਕਿਹਾ ਕਿ ਤੂੰ ਸਾਨੂੰ ਫੈਸਲਾ ਦੇ ਦੇ, ਪਰ ਤੂੰ ਉਹ ਫੈਸਲੇ ਦੇ ਵਿੱਚ ਨਹੀਂ ਆਏਗਾ ਜਿਹੜਾ ਕਮੇਟੀ ਫੈਸਲਾ ਕਰੇਗੀ। ਸਾਡੀ ਕਮੇਟੀ ਦੀ ਐਸ ਓ ਪੀ ਵੀ ਇਹ ਕਹਿੰਦੀ ਆ ਕਿ ਜੇ ਕੋਈ ਬੰਦਾ ਦੁਖੀ ਆ ਜਾਂ ਉਹਦੀ ਪ੍ਰੋਬਲਮ ਆ, ਜਦੋਂ ਉਹ ਕਮੇਟੀ ਨੂੰ ਦੇ ਦਿੰਦਾ ਤੇ ਉਹ ਬੰਦਾ ਇੰਟਰਫੇਅਰ ਕਰਨ ਨੂੰ ਬੰਦ ਹੋ ਜਾਂਦੀ ਆ। ਤੇ ਮੈਂ ਉੱਥੇ ਆਪਣੀ ਇੰਟਰਫੇਅਰ ਕਰਨੀ ਬੰਦ ਕਰ ਦਿੱਤੀ ਜਦੋਂ ਕਮੇਟੀ ਨੂੰ ਫੈਸਲਾ ਦਿੱਤਾ ਗਿਆ।
ਕਮੇਟੀ ਨੇ ਕਾਫੀ ਚੱਕਰ ਕੱਟੇ। ਸਾਡੇ ਕਮੇਟੀ ਦਾ ਹੀ ਬਲਾਕ ਪ੍ਰਧਾਨ ਫਤਿਹਗੜ੍ਹ ਚੂੜੀਆਂ ਦਾ ਕਾਬਲ ਸਿੰਘ ਠੱਠਾ, ਉਹਦੇ ਪਿੰਡ ਦਾ ਹੀ ਆ, ਉਹਨੇ ਵੀ ਨਿੱਜੀ ਤੌਰ ਤੇ ਬੜੀ ਵਾਰੀ ਇਸ ਚੀਜ਼ ਨੂੰ ਵਿਚਾਰਿਆ। ਸਾਡੇ ਅੱਗੇ ਇਹਨੇ ਹਰ ਵਾਰੀ ਕਦੀ ਕਾਂਗਰਸੀ ਸਰਪੰਚ ਅੱਗੇ ਕਰ ਦੇਣਾ, ਉਹਨਾਂ ਨੇ ਇਕਰਾਰ ਕਰਨਾ, ਉਹ ਇਕਰਾਰ ਤੇ ਉਹਨੇ ਪਹੁੰਚਣਾ ਨਾ, ਕਦੀ ਅਕਾਲੀ ਦਲ ਦਾ ਸਰਪੰਚ ਖੜਾ ਕਰ ਦੇਣਾ, ਉਹਨਾਂ ਨੇ ਇਕਰਾਰ ਤੇ ਪਹੁੰਚਣਾ ਨਾ, ਕਦੀ ਆਮ ਆਦਮੀ ਵਾਲਾ ਖੜਾ ਕਰ ਦੇਣਾ, ਕਦੀ ਹੋਰ ਕੋਈ ਰਿਸ਼ਤੇਦਾਰ ਸਾਂਝ ਵਾਲਾ ਲਿਆ ਕੇ ਪਾ ਦੇਣਾ, ਪਰ ਕਿਸੇ ਵੀ ਇਕਰਾਰ ਤੇ ਉਹ ਬੰਦਾ ਨਹੀਂ ਪਹੁੰਚਿਆ। ਜਦੋਂ ਕਮੇਟੀ ਦੀ ਵਾਰੀ ਆਈ, ਕਮੇਟੀ ਨੇ ਆਪਣਾ ਕੰਮ ਕਰਨਾ ਸ਼ੁਰੂ ਕੀਤਾ। ਕਮੇਟੀ ਦੇ ਪਹਿਲੇ ਕੰਮ ਤੇ ਇਹਨੇ ਸੱਤਰ ਹਜ਼ਾਰ ਰੁਪਈਆ ਕਮੇਟੀ ਵਾਲਿਆਂ ਨੇ ਮੈਨੂੰ ਵਾਪਸ ਕਰਵਾਇਆ। ਉਸ ਤੋਂ ਬਾਅਦ ਇਹਨੇ ਦੋ ਮਹੀਨੇ ਫੇਰ ਸਾਨੂੰ ਪਰੇਸ਼ਾਨ ਢਾਈ ਮਹੀਨੇ ਕੀਤਾ ਤੇ ਕਮੇਟੀ ਫੇਰ ਦੁਬਾਰਾ ਗਈ।
ਜਿਹੜਾ ਸਾਢੇ ਅੱਠ ਤੋਂ ਸੱਤਰ ਹਜ਼ਾਰ ਆਇਆ ਕਿਸ਼ਤ ਆਈ?
ਹਾਂਜੀ ਹਾਂਜੀ ਤੇ ਕਮੇਟੀ ਵਾਪਸ ਗਈ। ਕਮੇਟੀ ਨਾਲ ਉਹਨੇ ਲੈਣ ਦੇਣ ਸਾਰਾ ਕਰਕੇ ਤੇ ਕਮੇਟੀ ਨੇ ਇੱਕ ਫੈਸਲਾ ਦਿੱਤਾ ਵੀ ਵੀਰੇ, ਤੇਰੇ ਕੋਲ ਇਕੱਠੇ ਨਹੀਂ ਦਿੱਤੇ ਜਾਣੇ, ਤੂੰ ਥੋੜੇ ਥੋੜੇ ਕਰਕੇ ਦੇ ਸਕਦਾ ਤੇ ਦੇ ਦੇ। ਉਹਨੇ ਆਪ ਖੁਦ ਬੋਲਿਆ ਕਿ ਮੈਂ ਦਸਾਂ ਦਿਨਾਂ ਬਾਅਦ ਵੀਹ ਹਜ਼ਾਰ ਰੁਪਈਆ ਦਿਆ ਕਰੂੰਗਾ, ਯਾਨੀ ਕਿ ਮਹੀਨੇ ਦਾ ਸੱਠ ਹਜ਼ਾਰ ਰੁਪਈਆ ਦਊਂਗਾ। ਪਹਿਲਾ ਕਰਾਰ ਸੋਮਵਾਰ ਸੀ ਤਕਰੀਬਨ ਸੋਲਾਂ ਤਰੀਕ ਦਾ, ਸੋਲਾਂ ਨੌ ਦਾ। ਜਦੋਂ ਉਹ ਸੋਲਾਂ ਨਵੰਬਰ ਆਪਣੇ ਕਰਾਰ ਤੇ ਨਹੀਂ ਪਹੁੰਚੇ, ਕਾਬਲ ਸਿੰਘ ਠੱਠਾ ਨੇ ਵੀ ਉਹਨਾਂ ਨੂੰ ਫੋਨ ਕੀਤਾ ਵੀ ਭਾਜੀ, ਤੁਹਾਡਾ ਕਰਾਰ ਆ, ਤੁਸੀਂ ਨਹੀਂ ਪਹੁੰਚੇ। ਪਰ ਉਹ ਤਿੰਨ ਦਿਨ ਉੱਪਰ ਲੈ ਗਿਆ। ਉੱਨੀ ਤਰੀਕ ਨੂੰ ਸਾਡੇ ਕਮੇਟੀ ਦੇ ਮੈਂਬਰ ਜਸਵੰਤ ਸਾਹਿਬ ਤੇ ਹੋਰ ਵੀ ਸੂਝਵਾਨ ਸੱਜਣ ਸਾਰੇ ਗਏ ਆ ਉੱਥੇ। ਉਹਨਾਂ ਨੇ ਜਾ ਕੇ ਪੁੱਛਣਾ ਚਾਹਿਆ ਵੀ ਤੁਸੀਂ ਪੈਸੇ ਕਿਉਂ ਨਹੀਂ ਦੇ ਰਹੇ, ਪਰ ਉਹ ਬੰਦਾ ਘਰ ਨਹੀਂ ਮਿਲਿਆ। ਉਹਨਾਂ ਦੀ ਮਿਸਿਜ ਤੇ ਉਹਨਾਂ ਦੀ ਜੋ ਮਾਤਾ ਸੀ ਉਹ ਮਿਲੇ ਆ। ਉਹਨਾਂ ਨੇ ਕਿਹਾ ਵੀ ਉਹ ਇੱਥੇ ਹੀ ਆ। ਇਹਨਾਂ ਨੇ ਸੋਚ ਲਿਆ ਕਿ ਜੋ ਇੱਥੇ ਆ ਤੇ ਅਸੀਂ ਮਿਲ ਕੇ ਚੱਲੀਏ, ਆਣ ਕੇ ਬਾਹਰ ਬੈਠ ਗਏ ਆ। ਉਹਦੇ ਸਮੇਂ ਦੇ ਵਿੱਚ ਵਿੱਚ ਉਹਦੀ ਘਰ ਦੀ ਨੇ ਇੱਕ ਸੌ ਬਾਰਾਂ ਨੰਬਰ ਤੇ ਫੋਨ ਪੁਲਿਸ ਸੱਦ ਲਈ ਆ। ਇੱਕ ਸੌ ਬਾਰਾਂ ਨੰਬਰ ਤੋਂ ਕਾਲ ਕਰਕੇ ਪੁਲਿਸ ਸੱਦੀ ਆ। ਇਹਨਾਂ ਨੇ ਮੈਨੂੰ ਫੋਨ ਕਰਤਾ, ਮੈਂ ਬਟਾਲੇ ਨੂੰ ਜਾ ਰਿਹਾ ਸੀ, ਬਟਾਲੇ ਪਹੁੰਚਿਆ, ਕਹਿੰਦੇ ਜਾਂ ਪੁਲਿਸ ਆਈ ਹੈ, ਤੁਸੀਂ ਵਾਪਸ ਆਓ, ਸਾਰੇ ਕੇਸ ਦਾ ਤੁਹਾਨੂੰ ਪਤਾ ਹੈ। ਮੈਂ ਬਟਾਲੇ ਤੋਂ ਵਾਪਸ ਆ ਗਿਆ। ਪੁਲਿਸ ਵਾਲਿਆਂ ਨਾਲ ਗੱਲਬਾਤ ਕੀਤੀ। ਪੁਲਿਸ ਵਾਲੇ ਕਹਿੰਦੇ ਕਿ ਇਹਨਾਂ ਨੇ ਇੱਕ ਸੌ ਬਾਰਾਂ ਤੇ ਕਾਲ ਕੀਤੀ, ਇਹਦਾ ਜਵਾਬ ਦਿਓ। ਜਦੋਂ ਪੁਲਿਸ ਵਾਲਿਆਂ ਨੂੰ, ਮੁਲਾਜ਼ਮਾਂ ਨੂੰ ਸਾਰੀ ਗੱਲ ਦੱਸੀ, ਉਹ ਕਹਿੰਦੇ ਵੀ ਤੁਸੀਂ ਸੱਚੇ ਜੋ, ਤੇ ਉਹਨਾਂ ਨੇ ਮਾਤਾ ਨੂੰ ਤੇ ਇਹਦੀ ਘਰ ਦੀ ਨੂੰ ਕਿਹਾ ਵੀ ਬੀਬਾ, ਤੁਸੀਂ ਇਹਨਾਂ ਨੂੰ ਪੈਸੇ ਦਿਓ ਤੇ ਇਹ ਆਪਣੇ ਘਰ ਨੂੰ ਜਾਣ। ਪਰ ਉਹ ਕਿਸੇ ਗੱਲ ਤੇ ਨਹੀਂ ਆਈਆਂ। ਚਲੋ, ਉਹ ਆਪਣੀ ਕਾਰਵਾਈ ਕਰਕੇ ਪੁਲਿਸ ਵਾਪਸ ਚਲੀ ਗਈ। ਸਾਡੇ ਬੰਦਿਆਂ ਨੇ ਇੰਨਾ ਰੋਸ, ਥੋੜਾ ਜਿਹਾ ਰੋਸ ਰੱਖਿਆ ਵੀ ਅਸੀਂ ਕਿਹੜੀ ਗਲਤੀ ਕੀਤੀ ਜਿਹੜੇ ਇਹਨਾਂ ਨੇ ਪੁਲਿਸ ਸੱਦ ਲਈ ਆ। ਅਸੀਂ ਉੱਥੇ ਚਾਰ ਪੰਜ ਬੰਦੇ ਬਹਿ ਗਏ ਆ, ਹੋਰ ਫੋਨ ਕੀਤੇ ਆ, ਅਸੀਂ ਘੱਟੋ ਘੱਟ ਦਸ ਬਾਰਾਂ ਬੰਦੇ ਉੱਥੇ ਹੋ ਗਏ ਆ ਰੋਸ ਦੇ ਵਜੋਂ। ਨਾਲ ਹੀ ਅਸੀਂ ਡਿਪਟੀ ਸਾਹਿਬ ਨੂੰ ਇਤਲਾਹ ਫਤਿਹਗੜ੍ਹ ਚੂੜੀਆਂ ਨੂੰ ਕਰ ਦਿੱਤੀ, ਜਿਹਦੀ ਕਾਪੀ ਮੇਰੇ ਕੋਲ ਹੈ। ਉਹਨਾਂ ਨੇ ਮਾਰਕ ਕਰਕੇ ਘਣੀਏ ਚੌਂਕੀ ਇੰਚਾਰਜ ਨੂੰ ਦੇ ਦਿੱਤੀ ਆ ਵੀ ਇਹ ਜਿਹੜਾ ਧਰਨਾ ਲੱਗ ਗਿਆ ਉੱਥੇ ਤੁਸੀਂ ਆਪਣੀ ਦੇਖ ਰੇਖ 'ਚ ਰੱਖੋ। ਜੇ ਅਸੀਂ ਧਰਨਾ ਲਾਉਣ ਲਾਉਣ 'ਚ ਗਲਤ ਹੁੰਦੇ ਤਾਂ ਸਾਨੂੰ ਪੁਲਿਸ ਪ੍ਰਸ਼ਾਸਨ ਉਸੇ ਵੇਲੇ ਉਠਾ ਦਿੰਦਾ। ਸਾਡੇ ਜਿੰਨੇ ਵੀ ਮੈਂਬਰ ਬੈਠੇ ਸੀ, ਕਿਸੇ ਦੀ ਸੱਠ ਸਾਲ ਉਮਰ ਹੈ, ਕਿਸੇ ਦੀ ਪੈਂਹਠ ਸਾਲ ਹੈ, ਕਿਸੇ ਦੀ ਪਚਵੰਜਾ ਸਾਲ ਹੈ, ਕਿਸੇ ਦੀ ਪੰਜਾਹ ਸਾਲ ਹੈ। ਇਹ ਹੁੱਲੜਬਾਜ਼ ਨਹੀਂ ਸੀ ਬੈਠੇ, ਇਹ ਧੀਆਂ ਭੈਣਾਂ ਵਾਲੇ ਬੈਠੇ ਸੀ ਸਾਰੇ ਉੱਥੇ।
ਪਰ ਇਹਨਾਂ ਨੇ ਦੋ ਯੂਨੀਅਨ ਉੱਥੇ ਫੇਰ ਦਿਨੇ ਸੱਦੀਆਂ ਨੇ ਉਸ ਤੋਂ ਬਾਅਦ, ਕਿਉਂਕਿ ਉਦੋਂ ਉਸ ਤੋਂ ਬਾਅਦ ਮੈਂ ਉੱਥੇ ਪ੍ਰੈਜ਼ੈਂਟ ਹੋ ਗਿਆ ਮੈਂ ਖੁਦ। ਦੋ ਯੂਨੀਅਨ ਸੱਦੀਆਂ, ਉਹ ਇਹਨਾਂ ਦੇ ਘਰੋਂ ਹੋ ਕੇ ਵਾਪਸ ਚਲ ਜਾਂਦੀਆਂ ਰਹੀਆਂ ਨੇ। ਸਾਡੇ ਕੋਲ ਬਹਿ ਕੇ ਕਿਸੇ ਨੇ ਗੱਲ ਨਹੀਂ ਕੀਤੀ, ਕਿਸੇ ਨੇ ਯੂਨੀਅਨ ਨੇ ਇਹ ਨਹੀਂ ਪੁੱਛਿਆ। ਕੋਈ ਸੱਜਣ ਮਿੱਤਰ ਜਾਂ ਯੂਨੀਅਨ ਆਉਂਦੀ ਆ ਤਾਂ ਦੋਵਾਂ ਪੱਖ- ਦੋ ਪੱਖ ਲੈਂਦੀ ਆ।
ਉਹ ਕਿਹੜੀਆਂ ਜਿਹੜੀਆਂ
ਉਹ ਵੀ ਇਹਨਾਂ ਦੇ ਨਿਹੰਗ ਸਿੰਘ ਜਥੇਬੰਦੀਆਂ, ਉਹ ਸਾਡੇ ਨਾਲ ਮਿਲੀਆਂ ਹੀ ਨਹੀਂ ਜਦੋਂ, ਤੇ ਅਸੀਂ ਉਹਨਾਂ ਦੇ ਨਾਂ ਕਿੱਦਾਂ ਪੁੱਛ ਸਕਦੇ ਹਾਂ? ਨਿਹੰਗ ਸਿੰਘ
ਨਹੀਂ, ਯੂਨੀਅਨ ਕੀ ਹੈ ਜਾਂ ਨਿਹੰਗ ਦੇ
ਨਿਹੰਗ ਜਥੇਬੰਦੀਆਂ,
ਜਥੇਬੰਦੀਆਂ?
ਜਥੇਬੰਦੀ?
ਜਥੇਬੰਦੀਆਂ ਤੋਂ।
ਨਿਹੰਗ ਜਥੇਬੰਦੀਆਂ ਦੋ ਆਈਆਂ ਨੇ, ਉਹ ਵਾਪਸ ਚਲੇ ਗਈਆਂ ਇਹਨਾਂ ਨੂੰ ਬਾ- ਬਾਤਚੀਤ ਕਰਕੇ।
ਨਾਮ ਨਾਮ
ਉਹਨਾਂ ਦੇ ਨਿਹੰਗ ਜਥੇਬੰਦੀਆਂ ਜੇ ਸਾਡੇ ਨਾਲ ਮਿਲਦੇ ਤਾਂ ਸਾਨੂੰ ਅਸੀਂ ਨਾਂ ਦੱਸਦੇ ਵੀ ਜੇ ਤੁਹਾਨੂੰ।
ਉਹਦਾ ਨਾਮ ਨਹੀਂ ਪਤਾ।
ਉਹ ਚਲੇ ਗਈਆਂ ਨੇ। ਰਾਤ ਨੂੰ ਗਿਆਰਾਂ ਵਜੇ ਇਹ ਸ਼ਖਸ ਆਇਆ ਆ, ਜਿਹਦੀਆਂ ਸਾਡੇ ਕੋਲ ਰੌਲਾ ਪੈਂਦੇ ਦੀਆਂ ਤੁਹਾਨੂੰ ਵੀਡੀਓ ਵੀ ਦਿਖਾ ਦਿੰਨੇ ਆ। ਇਹਨਾਂ ਨੇ ਆਉਂਦੇ ਇਹ ਸ਼ਖਸ ਨੇ ਸਾਨੂੰ ਕਿਹਾ ਆ ਵੀ ਬਾਬਾ ਜੀ ਤੁਸੀਂ ਸਤਿਕਾਰਯੋਗ ਜੋ ਤੇ ਅਸੀਂ ਤੁਹਾਨੂੰ ਬਾਹਰ ਨਹੀਂ ਸੌਣ ਦੇਣਾ। ਇਹਨੇ ਗੇਟ ਖੋਲ ਦਿੱਤਾ ਆ ਗਿਆਰਾਂ ਵਜੇ, ਅੰਦਰ ਆ ਜਾਓ। ਅਸੀਂ ਚੇਅਰਮੈਨ ਸਾਹਿਬ ਵੀ ਸਾਡੇ ਅਸੀਂ ਸਲਾਹ ਕੀਤੀ ਵੀ ਨਹੀਂ, ਕਿਸੇ ਦੇ ਘਰ ਰਾਤ ਨੂੰ ਨਹੀਂ ਜਾਣਾ, ਜਿੱਥੇ ਬੈਠੇ ਆ ਬੈਠੇ ਰਹੀਏ। ਇਹਨੇ ਉਹ ਸ਼ਬਦਾਵਲੀ ਵਰਤੀ ਆ ਸਾਡੇ ਵਾਸਤੇ ਕਿ ਜਿਹੜੀ ਅਸੀਂ ਸੁਣ ਨਹੀਂ ਸਕਦੇ। ਸਿਰਫ ਅਸੀਂ ਆਪਣੇ ਇਸੇ ਵਿਵਾਦ ਕਰਕੇ ਚੁੱਪ ਕੀਤੇ ਗਏ ਕਿ ਪੈ- ਇਹ ਬੰਦਾ ਚਾਹੁੰਦਾ ਏ ਕਿ ਇੱਥੇ ਝਗੜਾ ਹੋਵੇ। ਉਹ ਵੀਡੀਓ ਤੁਹਾਨੂੰ ਕਾਲ ਸਿੰਘ ਠੱਠਾ ਦੇ ਫੋਨ 'ਚ ਵੀ ਹੋਣੀ ਆ ਤੇ ਮੇਰੇ ਫੋਨ 'ਚ ਵੀ ਹੋਣੀ ਆ, ਉਹ ਵੀ ਤੁਸੀਂ ਲੈ ਸਕਦੇ ਜੀ। ਉਹ ਦਿਨ ਨਿਕਲਿਆ ਹੈ, ਅਗਲੇ ਦਿਨ ਇਹ ਸਵੇਰੇ ਸਵਖਤੇ ਘਰੋਂ ਚਲਾ ਗਿਆ। ਸਾਰਾ ਦਿਨ ਉੱਥੇ ਅਸੀਂ ਬੈਠੇ ਰਹੇ, ਅਸੀਂ ਰੋਟੀ ਪਾਣੀ ਖਾਧਾ। ਉਹ ਕਲੋਨੀ 'ਚੋਂ ਜਾ ਕੇ ਮੈਂ ਪੱਤਰਕਾਰ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਉੱਥੇ ਜਾ ਕੇ ਜਾਣਕਾਰੀ ਲਓ ਕਿ ਫੌਜੀਆਂ ਨੇ ਕਿਤੇ ਹਾਏ ਦਾ ਵੀ ਨਾਅਰਾ ਮਾਰਿਆ ਆ ਜਾਂ ਉੱਚੀ ਆਵਾਜ਼ 'ਚ ਵੀ ਗੱਲ ਕੀਤੀ ਆ। ਕਲੋਨੀ ਵਾਲਿਆਂ ਨੇ ਸਾਨੂੰ ਚਾਹ ਪਾਣੀ ਸਗੋਂ ਪੁੱਛਿਆ ਵੀ ਇਹ ਬੰਦਾ ਗਲਤ ਕੰਮ ਕਰਨ ਦਿਆ, ਅਸੀਂ ਤੁਹਾਡੇ ਨਾਲ ਆ। ਉਹਨਾਂ ਨੇ ਸਾਨੂੰ ਇੱਥੋਂ ਤੱਕ ਸੁਵਿਧਾ ਦਿੱਤੀਆਂ ਕਿ ਸਾਨੂੰ ਬਾਥਰੂਮ ਵਰਤਣ ਤੱਕ ਉਹਨਾਂ ਘਰਾਂ ਨੇ ਦਿੱਤੇ ਆ, ਕਿਉਂਕਿ ਅਸੀਂ ਵੀ ਇੱਜ਼ਤਦਾਰ ਹਾਂ, ਇਲਾਕੇ 'ਚ ਵਰਤ ਵਿਚਰਦੇ ਹਾਂ। ਇਹ ਬੰਦਾ ਉਹ ਸਾਰਾ ਦਿਨ ਆਊਟ ਰਿਹਾ ਹੈ। ਸ਼ਾਮੀ ਜਦੋਂ ਸਾਡੇ ਬੰਦੇ ਕੋਲ ਚਲੇ ਜਾਂਦੇ ਆ, ਅਸੀਂ ਦਸ ਕੁ ਬੰਦਿਆਂ ਦੀ ਡਿਊਟੀ ਲਾਉਂਦੇ ਆ ਕਿ ਤੁਸੀਂ ਰਾਤ ਇੱਥੇ ਪ੍ਰੈਜ਼ੈਂਟ ਰਹਿਣਾ ਹੈ। ਮੈਂ ਤਿਆਰ ਹੋਣ ਘਰ ਗਿਆ ਆ, ਮੈਨੂੰ ਪਿੱਛੋਂ ਕਾਲ ਆਈ ਆ, ਸਾਡੇ ਮੁਖਤਿਆਰ ਸਿੰਘ ਆ ਫਤਿਹਗੜ੍ਹ ਚੂੜੀਆਂ ਦੇ ਬਲਾਕ ਦੇ ਕੈਸ਼ੀਅਰ, ਉਹਨਾਂ ਫੋਨ ਕੀਤਾ ਵੀ ਬਾਬਾ ਜੀ ਇੱਥੇ ਨਿਹੰਗ ਜਥੇਬੰਦੀਆਂ ਆ ਗਈਆਂ ਨੇ, ਸੌ ਡੇਢ ਸੌ ਬੰਦਾ, ਉਹ ਕਹਿੰਦੇ ਆ ਮੁਖੀ ਨੂੰ ਬੁਲਾਓ। ਮੈਂ ਘਰੋਂ ਉਸੇ ਵੇਲੇ ਪੰਜਾਂ ਮਿੰਟਾਂ 'ਚ ਇਹਨਾਂ ਦੇ ਕੋਲ ਪਹੁੰਚ ਗਿਆ। ਮੈਂ ਬਾਬਾ ਜੀ ਉਹ ਇੱਕ ਰਣਜੀਤ ਸਿੰਘ, ਮੈਂ ਉਹਨਾਂ ਨੂੰ ਸਿੱਧੇ ਤੌਰ ਤੇ ਜਾਣਦਾ, ਪਹਿਲੋਂ ਸਤਿਕਾਰ ਕਮੇਟੀ 'ਚ ਹੁੰਦੇ ਸੀ, ਹੁਣ ਬਾਬਾ ਮੇਜਰ ਸਿੰਘ ਦਲ ਨਾਲ ਉਹ ਜੁੜੇ ਹੋਏ ਨੇ। ਮੈਂ ਬਾਬਾ ਜੀ ਉਹ ਉਸ ਟਾਈਮ ਤੇ ਉਹ ਆਪਣੇ ਆਪ ਨੂੰ ਮਹਾਂਕਾਲ ਦੱਸ ਕੇ ਉੱਥੇ ਪ੍ਰੈਜ਼ੈਂਟ ਹੋਏ ਆ ਵੀ ਮੈਂ ਇਹ ਜਿੰਨੀ ਟੀਮ ਆਈ ਹੈ ਇਹਦਾ ਮੁਖੀ ਆ। ਜਦੋਂ ਮੈਂ ਗਿਆ, ਮੈਂ ਹਾਂਜੀ ਬਾਬਾ ਜੀ ਹੁਕਮ। ਕਹਿੰਦਾ ਵੀ ਮੁਖੀ ਤੁਸੀਂ ਜੋ? ਮੈਂ ਜੀ। ਕਹਿੰਦਾ ਵੀ ਪੈਸੇ ਤੁਸੀਂ ਲੈਣੇ ਆ? ਮੈਂ ਜੀ। ਕਹਿੰਦਾ ਮੈਂ ਤੈਨੂੰ ਗੋਲੀ ਮਾਰਨੀ ਆ, ਰਾਈਫਲ ਏਦਾਂ ਤਾਣ ਕੇ ਕਹਿੰਦਾ ਮੈਂ ਤੈਨੂੰ ਗੋਲੀ ਮਾਰਨੀ ਆ।
ਹਾਂਜੀ, ਸ਼ਰੇਆਮ।
ਮੈਂ ਕਿਹਾ ਬਾਬਾ ਜੀ ਜੀ ਸਦਕੇ ਮਾਰ ਲਓ, ਜੇ ਮੇਰੀ ਵਧੀ ਹੋਊਗੀ ਤੇ ਮੈਂ ਬਚ ਜਾਊਂਗਾ। ਫਿਰ ਕਹਿੰਦਾ ਤੁਹਾਡੇ ਨਾਲ ਵੇਖਣਾ ਆ। ਮੈਂ ਬਾਬਾ ਜੀ ਜੇ ਵੇਖਣਾ ਸੀ ਤੇ ਦੱਸ ਕੇ ਆਉਂਦੇ ਹੋ, ਇਦਾਂ ਬਜ਼ੁਰਗਾਂ ਦੇ ਨਾਲ ਨਹੀਂ ਮੈਂ ਵੇਖ ਸਕਦਾ ਸੀ, ਇਹਨਾਂ ਨੂੰ ਮੈਂ ਕਿਉਂ ਵਿਚਾਰਿਆਂ ਨੂੰ ਪਰੇਸ਼ਾਨ ਕਰਾਂ। ਫਿਰ ਕਹਿੰਦਾ ਤੁਹਾਡੇ ਗਿੱਟਿਆਂ ਤੇ ਪੁਰਾਣੀਆਂ ਮਾਰਨੀਆਂ ਫੌਜੀਓ।
ਮੈਂ ਬਾਬਾ ਜੀ ਇਹ ਵਕਤ ਆਊਗਾ ਤੇ ਪਤਾ ਲੱਗਣਾ ਵੀ ਕਿਹਦੇ ਵੱਜਦੀਆਂ। ਜਿਹੜੇ ਮੈਂ ਜਵਾਬ ਦਿੱਤੇ ਆ, ਮੈਂ ਕੈਮਰੇ 'ਚ ਵੀ ਉਹਨੂੰ ਕਬੂਲ ਕਰਦਾ ਕਿ ਮੈਂ ਉਹ ਜਵਾਬ ਦਿੱਤੇ ਆ। ਫਿਰ ਕਹਿੰਦਾ ਹੁਣ ਵੇਖਣਾ। ਮੈਂ ਬਾਬਾ ਜੀ ਅੱਧਾ ਘੰਟਾ ਰੁਕ ਜਾਓ। ਫਿਰ ਉਹਨੇ ਸਾਡਾ ਟੈਂਟ ਪੁੱਟਿਆ, ਡੰਡੇ ਸੁੱਟੇ, ਸਾਡੇ ਬੰਦੇ ਅੱਗੇ ਹੋਣ ਲੱਗੇ। ਅਸੀਂ ਇਹਨਾਂ ਨੂੰ ਮਨ੍ਹਾ ਕਰਤਾ ਵੀ ਇਹਨੂੰ ਜੋ ਕਹਿੰਦਾ ਕਰਨ ਦਿਓ।
ਤੁਸੀਂ ਉਹ ਗੱਲਾਂ ਪ੍ਰਸ਼ਾਸਨ ਦੇ ਧਿਆਨ 'ਚ ਲੈਂਦੇ ਉਸ ਟਾਈਮ?
ਦੱਸਦਾ ਜੀ ਤੁਹਾਨੂੰ, ਜਦੋਂ ਅਸੀਂ ਇਹ ਚੀਜ਼ਾਂ ਹੋ ਗਈਆਂ ਨੇ, ਅਸੀਂ ਆਪਣੇ ਬੰਦਿਆਂ ਨੂੰ ਕਾਲ ਕਰਨੀ ਸ਼ੁਰੂ ਕੀਤੀ ਆ, ਫੋਨ ਕਰਨੇ ਸ਼ੁਰੂ ਕਰ ਦਿੱਤੇ ਆ। ਉਹ ਬੰਦੇ ਉੱਥੋਂ ਉਸੇ ਵੇਲੇ ਹੀ ਕਹਿੰਦੇ ਜੀ ਅਸੀਂ ਪੁਲਿਸ ਪ੍ਰਸ਼ਾਸਨ ਕੋਲ ਚੱਲੇ ਆ। ਉਹ ਘਣੀਏ ਕੇ ਬਾਂਗਰ ਚੌਂਕੀ ਚਲੇ ਗਏ ਆ। ਅਸੀਂ ਵੀ ਮਗਰ ਦੋ ਗੱਡੀਆਂ ਲੈ ਕੇ ਘਣੀਏ ਕੇ ਬਾਂਗਰ ਗਏ ਆ। ਘਣੀਏ ਕੇ ਬਾਂਗਰ ਜਾ ਕੇ ਉਹਨਾਂ ਦੀ ਪਤਾ ਨਹੀਂ ਪੁਲਿਸ ਪ੍ਰਸ਼ਾਸਨ ਨੇ ਕੋਈ ਦਰਖਾਸਤ ਲਈ ਆ ਜਾਂ ਨਹੀਂ ਲਈ, ਪਰ ਅਸੀਂ ਆਪਣੀ ਦਰਖਾਸਤ ਜ਼ਰੂਰ ਦੇ ਕੇ ਆਏ ਆ ਵੀ ਅਸੀਂ ਪ੍ਰਸ਼ਾਸਨ ਨੂੰ ਜਾਣੂ ਧਰਨੇ ਲਈ ਕਰਵਾਇਆ ਸੀ ਤੇ ਇਹਨਾਂ ਨੇ ਆਹ ਚੀਜ਼ ਸਾਡੇ ਨਾਲ ਕੀਤੀ ਆ। ਇਹ ਪੁਲਿਸ ਪ੍ਰਸ਼ਾਸਨ ਕੋਲ ਅਗਲੇ ਦਿਨ ਦਸ ਵਜੇ ਦਾ, ਇੱਕੀ ਤਰੀਕ ਦਸ ਵਜੇ ਦਾ ਟਾਈਮ ਲੈ ਕੇ ਚਲੇ ਗਏ ਆ। ਪੁਲਿਸ ਪ੍ਰਸ਼ਾਸਨ ਨੇ ਇੱਕੀ ਤ- ਤਰੀਕ ਨੂੰ ਦਸ ਵਜੇ ਸਾਡੇ ਨਾਲ ਮਿਲਾਪ ਕੀਤਾ। ਠੱਠੇਵਾਈ ਉੱਥੇ ਬੈਠੇ ਰਹੇ ਆ, ਧਰਨੇ 'ਚ ਬੈਠੇ ਰਹੇ ਆ, ਅਸੀਂ ਧਰਨਾ ਲਾਈ ਰੱਖਿਆ ਆ। ਅਗਲੇ ਦਿਨ ਉਹਨਾਂ ਦਸ ਵਜੇ ਮਿਲਾਪ ਕੀਤਾ ਆ। ਢਾਈ ਵਜੇ ਅਸੀਂ ਉੱਥੇ ਚੌਂਕੀ ਘਣੀਏ ਕੇ ਬਾਂਗਰ ਗਏ ਆ।
ਇਹ ਇਹ ਕਿੰਨਾ ਚਿਰ ਚੱਲਿਆ ਧਰਨਾ ਤੁਹਾਡਾ?
ਕ- ਧਰਨਾ ਉੱਨੀ ਤਰੀਕ ਦਾ ਲੱਗਾ ਜੀ, ਇੱਕੀ ਨੂੰ ਤੇ ਤਿੰਨ ਦਿਨ ਚੱਲਿਆ ਜੀ। ਅਸੀਂ ਪੁਲਿਸ ਪ੍ਰਸ਼ਾਸਨ ਕੋਲ ਉੱਥੇ ਗਏ ਆ।
ਸ਼ਖਸ ਘਰ ਹੀ ਹੁੰਦਾ ਸੀ?
ਉਹ ਕਦੀ ਆ ਜਾਂਦਾ ਸੀ, ਕਦੀ ਚਲੇ ਜਾਂਦਾ ਸੀ। ਅਸੀਂ ਉਹਨਾਂ ਦੇ ਗੇਟ ਨੂੰ ਟੱਚ ਨਹੀਂ ਕੀਤਾ। ਉਹ ਜਦੋਂ ਮਰਜ਼ੀ ਜਿੱਧਰ ਮਰਜ਼ੀ ਜਾਣ, ਜਿੱਧਰ ਮਰਜ਼ੀ ਆਉਣ, ਸਾਡਾ ਉਹਨਾਂ ਨਾਲ ਕੋਈ ਲੈਣ ਦੇਣ ਨਹੀਂ। ਅਸੀਂ ਤੇ ਇੱਕ ਰੋਸ ਦੇ ਤੌਰ ਤੇ ਬੈਠੇ ਸੀ। ਦੂਸਰੀ ਗੱਲ ਹੈ ਜਦੋਂ
ਇਸ ਦੌਰਾਨ ਪੁਲਿਸ ਪ੍ਰਸ਼ਾਸਨ ਨਹੀਂ ਉੱਥੇ ਪਹੁੰਚਿਆ?
ਦੋ ਵਾਰੀ ਪਹੁੰਚਿਆ ਜੀ। ਪੁਲਿਸ ਪ੍ਰਸ਼ਾਸਨ ਨੇ ਵੇਖਿਆ ਕੋਈ ਤਮਾਸ਼ਬੀਨੀ ਨਹੀਂ ਹੋ ਰਹੀ, ਇਹ ਆਪਣੀ ਸ਼ਾਂਤਮਈ ਤਰੀਕੇ ਨਾਲ ਬੈਠੇ। ਉਹ ਬੰਦਾ ਉਹਨਾਂ ਨੂੰ ਮਿਲਿਆ ਹੀ ਨਹੀਂ। ਜਿੰਨੀ ਵਾਰੀ ਪੁਲਿਸ ਪ੍ਰਸ਼ਾਸਨ ਆਉਂਦਾ ਰਿਹਾ, ਉਹ ਬੰਦਾ ਘਰ ਨਹੀਂ ਮਿਲਦਾ ਰਿਹਾ। ਉਹ ਘਰੋਂ ਪੁੱਛ ਕੇ ਜਾਂਦੇ ਰਹੇ ਆ ਵੀ ਕਿੱਥੇ, ਉਹ ਬੰਦਾ ਨਹੀਂ ਮਿਲਦਾ ਰਿਹਾ ਪੁਲਿਸ ਪ੍ਰਸ਼ਾਸਨ। ਫਿਰ ਅਗਲੇ ਦਿਨ ਜਦੋਂ ਅਸੀਂ ਗਏ ਆ, ਇਹ ਦਸ ਵਜੇ ਉੱਥੇ ਆਣ ਕੇ ਬੈਠ ਗਏ ਆ। ਸਾਡੇ ਕੋਲ ਐਸਐਚਓ ਸਾਹਿਬ ਘਣੀਏ ਕੇ ਬਾਂਗਰ, ਚੌਂਕੀ ਇੰਚਾਰਜ ਕਣੀ ਅ, ਘਣੀਏ ਕੇ ਸਾਡੇ ਕੋਲ ਆਏ ਨੇ। ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਹੈ ਕਿ ਢਾਈ ਵਜੇ ਦਾ ਤੁਹਾਡਾ ਟਾਈਮ ਆ, ਅਸੀਂ ਦੋਵਾਂ ਪਾਰਟੀਆਂ ਨੂੰ ਬਿਠਾ ਕੇ ਸਮਝੌਤਾ ਕਰਾਉਣਾ ਚਾਹੁੰਦੇ ਹਾਂ। ਅਸੀਂ ਉਹਨਾਂ ਦੀ ਇਸ ਗੱਲ ਨੂੰ ਪ੍ਰਵਾਨ ਕੀਤਾ ਆ। ਅਸੀਂ ਦੋ ਗੱਡੀਆਂ ਲੈ ਕੇ ਢਾਈ ਵਜੇ ਠਾ- ਚੌਂਕੀ ਪਹੁੰਚੇ ਆ। ਉੱਥੇ ਚੌਂਕੀ ਇੰਚਾਰਜ ਸਰਦਾਰ ਚਰਨਜੀਤ ਸਿੰਘ ਜੀ ਐਸਆਈ ਬੈਠੇ ਸੀ। ਪੰਜ ਪੰਜ ਬੰਦੇ ਉਹਨਾਂ ਨੇ ਅੰਦਰ ਸੱਦ ਲਏ ਆ। ਅਸੀਂ ਉਸ ਮਹਿਕਮੇ 'ਚ ਨੌਕਰੀ ਕਰਕੇ ਆਏ ਆ ਕਿ ਜਿੱਥੇ ਕਾਨੂੰਨ ਨਾਂ ਦੀ ਕੋਈ ਚੀਜ਼ ਆ, ਪ੍ਰਸ਼ਾਸਨ ਨੂੰ ਅਸੀਂ ਮੰਨਦੇ ਆ, ਅਸੀਂ ਕਾਨੂੰਨ ਨੂੰ ਮੰਨਦੇ ਆ, ਅਸੀਂ ਹਦਾਇਤਾਂ ਨੂੰ ਮੰਨਦੇ ਆ। ਚੌਂਕੀ ਇੰਚਾਰਜ ਨੇ ਕਿਹਾ ਕਿ ਪੰਜ ਬੰਦੇ ਤੋਂ ਬਾਅਦ ਨਹੀਂ, ਵੱਧ ਨਹੀਂ ਹੋਣੇ ਚਾਹੀਦੇ। ਅਸੀਂ ਵੱਧ ਨਹੀਂ ਗਏ, ਪਰ ਇਹ ਨਿਹੰਗ ਜਥੇਬੰਦੀਆਂ ਨੇ ਉੱਥੇ ਚੌਂਕੀ ਇੰਚਾਰਜ ਦੀ ਵੀ ਨਹੀਂ ਮੰਨੀ। ਇਹ ਘੱਟੋ ਘੱਟ ਦਸ ਪੰਦਰਾਂ ਅੰਦਰ ਵੜ ਗਏ ਆ। ਚੌਂਕੀ ਇੰਚਾਰਜ ਨੇ ਇਹ ਗੱਲ ਪੁੱਛੀ ਆ ਕਿ ਬਾਬਾ ਜੀ ਤੁਸੀਂ ਪੈਸੇ ਦੇਣੇ ਆ? ਤੇ ਸਰਦਾਰ ਰਣਜੀਤ ਸਿੰਘ ਨੇ, ਜਿਹੜਾ ਆਪ ਨੂੰ ਆਪਣੇ ਆਪ ਨੂੰ ਮਹਾਂਕਾਲ ਦੱਸਦਾ, ਉਹਨੇ ਹਿੱਕ ਤੇ ਹੱਥ ਮਾਰ ਕੇ ਕਿਹਾ ਕਿ ਅਸੀਂ ਇਹਦਾ ਕੋਈ ਪੈਸਾ ਨਹੀਂ ਦੇਣਾ।
ਤੇ ਸਾਡੇ ਨਾਲ ਜੋ ਮੋਹਤਬਰ ਬੰਦੇ ਸੀ, ਉਹਨਾਂ ਉਹ ਚੌਂਕੀ ਇੰਚਾਰਜ ਦੇ ਮੁਲਾਜ਼ਮ ਨੇ ਵੀਡੀਓ ਬਣਾ ਰੱਖੀ ਹੈ, ਸਾਡੇ ਫੋਨ ਤੇ ਉਹਨਾਂ ਬਾਹਰ ਰਖਾ ਦਿੱਤੇ ਸੀ ਸਰ ਵੀਰ ਜੀ।
ਤੁਹਾਡੇ ਕੋਲ ਤੁਹਾਡੇ ਕੋਲ ਸਬੂਤ ਹੈ ਜਿਹਦੇ
ਠੀਕ ਹੈ ਜੀ, ਚੌਂਕੀ ਇੰਚਾਰਜ ਨੂੰ ਕਲੀਅਰ ਪਤਾ ਹੈ।
ਤੇ ਹੁਣ ਫੋਨ ਹੈ ਤੁਹਾਡੇ ਕੋਲ?
ਫੋਨ ਸਾਡੇ ਕੋਲ ਉੱਥੋਂ ਜਦੋਂ ਸਾਡੇ ਫੋਨ ਹੀ ਬਾਹਰ ਰੱਖਦੇ, ਅਸੀਂ ਸਬੂਤ ਕਿੱਥੋਂ ਦੇ ਦੇਣੇ? ਫਿਰ ਉਹਨਾਂ ਨੇ ਕਿਹਾ ਕੋਈ ਪੈਸਾ ਨਹੀਂ ਦੇਣਾ। ਸਾਡੇ ਨਾਲ ਕੋਈ ਮੋਹਤਬਰ ਸੱਜਣ ਸੀ, ਉਹਨੇ ਕਿਹਾ ਵੀ ਜਦੋਂ ਮੁੱਕਰ ਹੀ ਗਏ ਆ, ਤੇ ਇੱਥੇ ਚੌਂਕੀ ਇੰਚਾਰਜ ਨੇ ਵੀ ਇਹ ਆਪਣੇ ਆਪ ਨੂੰ ਉਸ ਟਾਈਮ ਕਮਜ਼ੋਰ ਸਮਝਿਆ ਕਿ ਮੇਰੀ ਚੌਂਕੀ ਦੇ ਵਿੱਚ ਜਿਹੜਾ ਆ ਗਲਤ ਚੀਜ਼ ਹੋਣੀ ਹੈ, ਲੜਾਈ ਝਗੜਾ ਹੋਣਾ। ਚੌਂਕੀ ਇੰਚਾਰਜ ਕਹਿੰਦਾ ਜੀ ਬਿਆਨ ਦਿਓ, ਅਸੀਂ ਕਾਨੂੰਨੀ ਕਾਰਵਾਈ ਕਰਦੇ ਹਾਂ। ਚੌਂਕੀ ਇੰਚਾਰਜ ਨੇ ਕਾਨੂੰਨ ਬਿਆਨ ਲੈ ਲਏ ਦੋਵਾਂ ਧਿਰਾਂ ਦੇ, ਕੋਈ ਅਜੇ ਤੱਕ ਕਾਨੂੰਨੀ ਕਾਰਵਾਈ ਨਹੀਂ ਹੋਈ। ਤਾਂ ਇਹਨਾਂ ਵੀਰਾਂ ਨੇ ਨਿਹੰਗ ਸਿੰਘ ਜਥੇਬੰਦੀਆਂ ਦੇ ਸਟੇਟਸ ਪਾ ਕੇ ਸਾਡੀਆਂ ਵੱਖ-ਵੱਖ ਜਥੇਬੰਦੀਆਂ 'ਚ ਧਮਾਇਆ ਕਿ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਦੇ ਅਹੁਦੇਦਾਰਾਂ ਨੂੰ ਨਿਹੰਗਾਂ ਨੇ ਕੁੱਟ-ਕੁੱਟ ਕੇ ਭਜਾਇਆ।
ਉਹ ਹੈ ਤੁਹਾਡੇ ਕੋਲ ਕੋਈ ਵੀਡੀਓ?
ਰਿਕਾਰਡਿੰਗ ਉਹ ਵੀ ਦੇ ਦਾਂਗੇ। ਕੁੱਟ-ਕੁੱਟ ਕੇ ਭਜਾਇਆ, ਇਹਨੇ ਸਟੇਟਸ ਵੀ ਲਾਏ ਆ ਕਿ ਅਸੀਂ ਜਿੱਤ ਗਏ ਆ।
ਇਹ ਕਿਹੜੀ ਜਥੇਬੰਦੀ ਨੇ ਲਾਏ?
ਅਸੀਂ ਇਹ ਨਾਲੇ ਹੀ ਮਨਜਿੰਦਰ ਸਿੰਘ ਨੇ ਆਪ ਜੀ ਲਾਏ ਆ ਤੇ ਸਾਡੀਆਂ ਜੂਰੀਆਂ ਜਿਹੜੀਆਂ ਨਿਹੰਗ ਜਥੇਬੰਦੀ ਦਸ਼ਮੇਸ਼ ਤਰਨਾ ਦਲ, ਉਹਨਾਂ ਦੇ ਮੁਖੀ ਨੇ ਬਾਬਾ ਮੇਜਰ ਸਿੰਘ ਜੀ ਸੋਢੀ।
ਇਹ ਨਿਹੰਗ ਜਥੇਬੰਦੀ ਕਿਹੜੀ?
ਅਸੀਂ ਅੱਜ ਵੀ ਉਹਨਾਂ ਨੂੰ ਬਾਬਾ ਜੀ ਕਹਿੰਦੇ ਆ ਕਿਉਂਕਿ ਸਾਡੇ ਮਨ 'ਚ ਪੰਥ ਦਾ ਸਤਿਕਾਰ ਆ। ਅਸੀਂ ਇਹ ਜ਼ਰੂਰ ਇੱਕ ਸਿੱਖ ਕੌਮ ਨੂੰ ਤੇ ਪੰਥ ਨੂੰ ਮੈਸੇਜ ਦੇਵਾਂਗੇ ਕਿ ਇੱਕ ਠੱਗ ਦੇ ਮਗਰ ਲੱਗ ਕੇ, ਇੱਕ ਚੋਰ ਦੇ ਮਗਰ ਲੱਗ ਕੇ ਉਹਨੂੰ ਪੰਥ ਦਾ ਰੰਗ ਨਾ ਦਿੱਤਾ ਜਾਵੇ। ਕਿਸੇ ਟਾਈਮ ਨਿਹੰਗ ਜਥੇਬੰਦੀਆਂ ਤੇ ਸਾਡੇ ਗੁਰੂ ਦੇ ਖਾਲਸੇ ਔਰੰਗਜ਼ੇਬ ਦੇ ਟਾਈਮ ਤੇ ਲੁੱਟੀਆਂ ਹੋਈਆਂ ਚੀਜ਼ਾਂ ਲਿਆ ਕੇ ਵਾਪਸ ਕਰਦੇ ਸੀ ਜਿਨ੍ਹਾਂ ਦੀਆਂ ਚੀਜ਼ਾਂ ਸੀ, ਤੇ ਅੱਜ ਸਾਡੇ ਉਹ ਜਥੇਬੰਦੀ ਆ ਤੇ ਸਾਡੇ ਨਿਹੰਗ ਜਿਹੜਾ ਮਾਲ ਨੂੰ ਲੁੱਟਦਾ ਉਹਦੀ ਸਪੋਰਟ ਕਰਦੇ ਆ। ਮੈਂ ਇਹਨਾਂ ਵੀਰਾਂ ਨੂੰ ਕਹੂੰਗਾ ਕਿ ਇਹ ਪੰਥ ਨੂੰ ਸੇਕ ਨਾ ਲਾਓ, ਪੰਥ ਨੂੰ ਠੇਸ ਨਾ ਪਹੁੰਚਾਓ, ਪੰਥ ਦਾ ਮੁੱਦਾ ਨਾ ਬਣਾਓ। ਜੇ ਤੁਹਾਨੂੰ ਲੱਗਦਾ ਆ ਕਿ ਸਾਬਕਾ ਸੈਨਿਕ ਗਲਤ ਆ ਜਾਂ ਗੁਰਦੀਪ ਸਿੰਘ ਢਾਂਡਾ ਗਲਤ ਆ, ਕਿਤੇ ਚਾਰ ਬੰਦੇ ਆਪਣੇ ਬਿਠਾ ਲਓ ਤੇ ਚਾਰ ਬੰਦੇ ਕੋਈ ਮੋਹਤਬਰ ਹੋਰ ਬਿਠਾ ਲਓ, ਤੁਹਾਨੂੰ ਸੱਚਾਈ ਦਾ ਪਤਾ ਲੱਗ ਜੂ ਕਿ ਸੱਚਾਈ ਕੌਣ ਆ। ਇੱਕ ਮੈਂ ਅੱਜ ਆਪਣੇ ਜਜ਼ਬਾਤ ਤੇ ਕਾਬੂ ਰੱਖਦਾ ਆ, ਇੱਕ ਮੈਂ ਵੀਰ ਰਣਜੀਤ ਸਿੰਘ ਨੂੰ ਬੇਨਤੀ ਕਰਨਾ, ਵੀਰਾ ਤੂੰ ਕਹਿੰਦਾ ਨਾ ਕਿ ਛਾਤੀ 'ਚ ਗੋਲੀ ਖਾਣੀ ਆ, ਮੇਰੇ ਤਿੰਨ ਵਾਰੀ ਗੋਲੀਆਂ ਲੱਗੀਆਂ ਨੇ, ਕਿਤੇ ਟਾਈਮ ਦੱਸ ਕਿੱਥੇ ਮੇਰੇ ਗੋਲੀ ਮਾਰਨੀ, ਮੈਂ ਉੱਥੇ ਪਹੁੰਚਣ ਨੂੰ ਤਿਆਰ ਹਾਂ। ਇਹ ਨਾ ਕਿ
ਸਤਿ ਸ੍ਰੀ ਅਕਾਲ।
ਕਿਉਂ ਮੌਤ ਤੋਂ ਮੈਂ ਨਹੀਂ ਡਰਦਾ। ਤੁਸੀਂ ਮੌਤ ਦੂਰ ਤੋਂ ਵੇਖੀ ਹੋਊਗੀ, ਮੈਂ ਨਜ਼ਦੀਕ ਤੋਂ ਵੇਖੀ ਆ। ਮੈਂ ਦੋ ਵਾਰੀ ਰਾਸ਼ਟਰਪਤੀ ਅਵਾਰਡ ਲੈ ਕੇ ਆ ਚੁੱਕਾ ਫੌਜ ਦੇ ਵਿੱਚ ਰਹਿ ਕੇ ਇਹਨਾਂ ਗੋਲੀਆਂ ਦੇ ਥੱਲੇ, ਪਰ ਤੂੰ ਉਸ ਜਗ੍ਹਾ ਤੇ ਗਲਤ ਆ। ਜੇ ਪੰਥ ਜਾਂ ਦਲ ਦਾ ਚੋਲਾ ਪਾਇਆ ਨਾ, ਤਾਂ ਉਹਦੀ ਇੱਜ਼ਤ ਤੇ ਮਾਣ ਰੱਖਣਾ ਤੁਹਾਡਾ ਫਰਜ਼ ਬਣਦਾ, ਨਾ ਕਿ ਉਹਨੂੰ ਰੋਲਣਾ। ਇੱਕ ਉਹ ਸ਼ਖਸ ਨੇ ਇਹ ਗੱਲ ਕਹੀ ਸੀ, ਮੈਂ ਪੰਥ ਦੇ ਅਗਾੜੀ ਰੱਖ ਦੇਣਾ ਚਾਹੁੰਦਾ ਕਿ ਅਸੀਂ ਦਲ ਪੰਥ ਦਸ਼ਮੇਸ਼ ਤਰਨਾ ਦਲ ਦਾ ਅੰਮ੍ਰਿਤ ਛਕਿਆ ਆ ਤੇ ਅਸੀਂ ਇਸ ਸਿੰਘ ਦੀ ਮਦਦ ਕਰਨੀ ਆ, ਤੇ ਮੈਨੂੰ ਸਿੱਖ ਕੌਮ ਇੱਕ ਜਵਾਬ ਦੇਵੇ ਕਿ ਸ- ਦਲ ਪੰਥ ਦਾ ਅੰਮ੍ਰਿਤ ਉੱਚਾ ਹੈ ਕਿ ਦਸਵੇਂ ਪਾਤਸ਼ਾਹ ਨੇ ਜਿਹੜਾ ਅੰਮ੍ਰਿਤ ਬਖਸ਼ਿਆ ਸੀ ਉਹਦਾ ਉੱਚਾ ਹੈ, ਅਸੀਂ ਵੀ ਅੰਮ੍ਰਿਤ ਛਕਿਆ ਆ। ਇਹਦਾ ਮਤਲਬ ਵੀ ਸਾਨੂੰ ਉਹ ਬਹਿਰੂਪੀਏ ਕਹਿੰਦੇ ਆ, ਇਹ ਜਿਨ੍ਹਾਂ ਨੇ ਚੋਲੇ ਪਾ ਲਏ ਆ ਤੇ ਇਹ ਆਪਣੇ ਆਪ ਨੂੰ ਸਿੱਖ ਕਹਿੰਦੇ ਆ।
ਮੈਂ ਬਾਬਾ ਮੇਜਰ ਸਿੰਘ ਦੇ ਅਜੇ ਵੀ ਇੱਜ਼ਤ ਕਰਦਾ, ਉਹਨਾਂ ਨੂੰ ਅਜੇ ਵੀ ਇਹ ਸਤਿਕਾਰ ਨਾਲ ਬੇਨਤੀ ਕਰਦਾ ਵੀ ਬਾਬਾ ਜੀ, ਇਸ ਮਸਲੇ ਨੂੰ ਪੰਥ ਦਾ ਮੁੱਦਾ ਨਾ ਬਣਾਓ। ਆਪਣੇ ਬੰਦੇ ਤੇ ਜਿੱਥੇ ਉਹਦੀ ਗਲਤੀ ਆ, ਉਹਦੀ ਗਲਤੀ ਕੱਢੋ। ਜੋ ਬਣਦਾ ਕਿਸੇ ਦਾ ਹੱਕ ਆ, ਉਹ ਮੇਰੇ ਨਾਲ ਇਕੱਲੇ ਨਾਲ ਨਹੀਂ ਠੱਗੀ ਵੱਜੀ। ਇਲਾਕੇ ਚੋਂ ਆਣ ਕੇ ਪਤਾ ਕਰੋ, ਫਤਿਹਗੜ੍ਹ ਚੂੜੀਆਂ ਚੋਂ, ਠੱਠੇ ਚੋਂ, ਪਿੰਡੀ ਚੋਂ ਪਤਾ ਕਰੋ ਵੀ ਉਹਨੇ ਕਿੰਨਿਆਂ ਬੰਦਿਆਂ ਨਾਲ ਠੱਗੀ ਮਾਰੀ ਆ। ਡਰਦਾ ਕੋਈ ਸਾਹਮਣੇ ਨਹੀਂ ਆਉਣ ਡਿਆ, ਕਿਉਂਕਿ ਜੋ ਤੁਸੀਂ ਉਦੋਂ ਵਾਕਿਆ ਵ- ਵਰਤਿਆ, ਉਸ ਤੋਂ ਬਾਅਦ ਉਹਦੇ ਘਰ ਲੋਕੀ ਪੈਸੇ ਮੰਗਣਾ ਬੰਦ ਕਰ ਦਿੱਤੇ ਆ ਲੋਕਾਂ ਨੇ। ਸਰਦਾਰ ਸਾਹਿਬ, ਸਾਡੇ ਸ਼ਹਿਰ ਦੇ ਵਿੱਚ ਚੰਗੇ ਭਲੇ ਐਮਸੀ ਬੰਦੇ ਨੇ ਜਿਨ੍ਹਾਂ ਨਾਲ ਉਹਨੇ ਠੱਗੀ ਮਾਰੀ ਆ। ਆਉਣ ਵਾਲੇ ਸਮੇਂ 'ਚ ਤੁਹਾਨੂੰ ਸ਼ਾਇਦ ਉਹ ਸਾਹਮਣੇ ਆ ਜੂਗੀ। ਤੇ ਬਾਬਾ ਮੇਜਰ ਸਿੰਘ ਨੇ ਉਹਨਾਂ ਨੂੰ ਲਾਇਸੈਂਸ ਦੇ ਦਿੱਤਾ ਕਿ ਠੱਗੀਆਂ ਮਾਰਨ। ਇਹਨਾਂ ਦਾ ਫਰਜ਼ ਬਣਦਾ ਸੀ ਬਾਬਾ ਜੀ ਦਾ ਕਿ ਕੱਲਾ ਬਾਬੇ ਮਨਿੰਦਰ ਸਿੰਘ ਦਾ ਤੁਸੀਂ ਮੁਖੀ ਨਹੀਂ ਹੋ, ਤੁਸੀਂ ਆਪਣੇ ਆਪ ਨੂੰ ਪੰਥ ਦੇ ਜਥੇਦਾਰ ਕਹਿੰਦੇ ਹੋ, ਪੰਥ ਦੇ ਮੁਖੀ ਜੋ ਫਿਰ ਜਥੇਦਾਰ ਬਣਦੇ ਜੋ, ਤੇ ਤੁਹਾਡਾ ਫਰਜ਼ ਬਣਦਾ ਸੀ ਕਿ ਦੋਵਾਂ ਧਿਰਾਂ ਦੀ ਗੱਲ ਸੁਣਦੇ ਹੋ, ਜਿੱਥੇ ਫੈਸਲਾ ਬਹਿੰਦਾ ਸੀ ਉੱਥੇ ਬਿਠਾ ਕੇ ਫੈਸਲਾ ਕਰਦੇ ਹੋ। ਜਿੱਥੇ ਅਸੀਂ ਗਲਤ ਸੀ, ਸਾਨੂੰ ਕਹਿੰਦੇ ਹੋ ਗਲਤ ਆ। ਤੇ ਮੈਂ ਫੇਰ ਦੁਬਾਰਾ ਤੋਂ ਭਾਈ ਰਣਜੀਤ ਸਿੰਘ ਨੂੰ ਕਹਿਣਾ ਵੀ ਭਾਈ ਸਾਹਿਬ, ਪੰਥ ਨੂੰ ਨਾ ਵਿੱਚ ਲਿਆਓ। ਜੇ ਗੋਲੀ ਮਾਰਨੀ ਹੈ ਤੇ ਗੁਰਦੀਪ ਸਿੰਘ ਨੂੰ ਟਾਈਮ ਦਿਓ, ਕਿੱਥੇ ਗੋਲੀ ਵੱਜਣੀ ਆ। ਕਲੀਅਰ ਕੱਟ ਹੈ। ਬਾਕੀ ਮੈਂ ਅੱਜ ਵੀ ਸਿੱਖ ਕੌਮ ਨੂੰ ਤੇ ਪੰਥ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਸ ਮੁੱਦੇ ਨੂੰ ਪੰਥ ਦਾ ਮੁੱਦਾ ਨਾ ਬਣਾਓ। ਇਹ ਕੋਈ ਪਰਸਨਲ ਲੈਣ ਦੇਣ ਆ, ਇਨ ਪੰਥ ਨੂੰ ਇੱਕ ਸਾਈਡ ਤੇ ਰੱਖ ਦਿਓ, ਪਰਸਨਲ ਲੈਣ ਦੇਣ ਪਰਸਨਲੀ ਰਹਿਣ ਦਿਓ। ਔਰ ਬਾਬਾ ਜੀ ਨੂੰ ਵੀ ਮੈਂ ਬੇਨਤੀ ਕਰਦਾ ਕਿ ਬਾਬਾ ਜੀ, ਜੇ ਤੁਸੀਂ ਉਸ ਦਲ ਦੇ ਮੁਖੀ ਜੋ ਤੇ ਇੱਕ ਸੂਝਵਾਨ ਤਰੀਕੇ ਨਾਲ ਫੈਸਲਾ ਕਰਾਓ।
ਅੱਛਾ ਭਾਜੀ, ਤੁਸੀਂ ਨਾ ਹੁਣ ਜਿਹੜੇ ਪੈ- ਉਹਨਾਂ ਨੂੰ ਪੈਸੇ ਦਿੱਤੇ ਸੀ ਨਾ, ਕੋਈ ਤੁਹਾਡੇ ਕੋਲ ਹੁਣ ਪ੍ਰੂਫ ਹੈਗਾ ਤਾਂ ਉਹ ਸ਼ੋਅ ਕਰੋ। ਜੇ ਤੁਸੀਂ ਨਗਦ ਦਿੱਤੇ ਆ, ਤੁਸੀਂ ਤਾਂ ਦੱਸ ਦਿਓ।
ਉਹਨਾਂ ਦਾ ਮੇਰੇ ਕੋਲ ਚੈੱਕ ਹੈ ਜੀ, ਮੈਨੂੰ ਸਿਕਿਉਰਿਟੀ ਤੌਰ ਤੇ ਦੇ ਗਿਆ, ਮੈਂ ਨਗਦ ਦਿੱਤੇ ਆ ਉਹਨਾਂ ਨੂੰ ਪੈਸੇ, ਸਿਕਿਉਰਿਟੀ ਤੌਰ ਤੇ ਉਹਨਾਂ ਨੂੰ ਮੈਨੂੰ ਚੈੱਕ ਦੇ ਰੱਖਿਆ ਜੀ।
ਸਰ, ਜਿਹੜਾ ਚੈੱਕ ਦਿੱਤਾ ਉਹਨੂੰ ਤੁਸੀਂ ਬੈਂਕ ਚ ਲਾ ਕੇ ਰਕਮ ਪ੍ਰਾਪਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ?
ਬਾਬਾ ਜੀ, ਅਸੀਂ ਗਏ ਸਾਂ, ਉਸਨੇ ਸਾਡੇ ਅੱਗੇ ਇੱਦਾਂ ਹੱਥ ਜੋੜੇ ਸੀ ਕਿ ਮੈਂ ਆਉਣ ਵਾਲੇ ਸਮੇਂ 'ਚ ਲੋਨ ਲੈਣਾ, ਮੇਰੀ ਸਕੋਰ ਖਰਾਬ ਨਾ ਕਰਿਓ, ਨਹੀਂ ਤੇ ਉਸ ਸ਼ਖਸ ਨੂੰ ਜਾ ਕੇ ਪੁੱਛ ਲਿਓ। ਅਸੀਂ ਚੈੱਕ ਤਾਦ ਨਹੀਂ ਲਾਇਆ, ਸਾਨੂੰ ਨਹੀਂ ਪਤਾ ਕਿ ਇਹ ਮੁੱਦਾ ਦੂਸਰੇ ਪਾਸੇ ਨੂੰ ਤੁਰ ਪੈਣਾ। ਜੇ ਸਾਨੂੰ ਪਤਾ ਹੁੰਦਾ ਕਿ ਇਹ ਮੁੱਦਾ ਦੂਸਰੇ ਪਾਸੇ ਨੂੰ ਤੁਰਨਾ, ਤੇ ਅਸੀਂ ਅੱਜ ਤੋਂ ਤਿੰਨ ਮਹੀਨੇ ਪਹਿਲੋਂ, ਚਾਰ ਮਹੀਨੇ ਪਹਿਲੋਂ ਚੈੱਕ ਲਾ ਚੁੱਕੇ ਹੁੰਦੇ। ਹੁਣ ਤੇ ਅਸੀਂ ਲਾਵਾਂਗੇ ਹੀ।
ਜੀ, ਉਹ ਕਾਨੂੰਨੀ ਪ੍ਰਕਿਰਿਆ ਅੱਗੇ ਤੇ ਬਜਾਏ ਦੱਸੋ ਵੀ ਅਹ, ਉਹ ਤੇ ਜਿਹੜਾ ਤੁਹਾਡਾ ਤੁਹਾਨੂੰ ਸੱਦਿਆ ਪੁਲਿਸ ਨੇ ਤੇ ਦੂਜੀ ਪਾਰਟੀ
ਅਸੀਂ ਬਾੜ ਸਾਹਿਬ, ਅਸੀਂ ਨਹੀਂ ਹਾਂ ਚਾਹੁੰਦੇ ਇਸ ਮਸਲੇ ਨੂੰ ਵਧਾਉਣਾ, ਕਿਉਂਕਿ ਬਾਬਾ ਮੇਜਰ ਸਿੰਘ ਨੇ ਤਿੰਨ ਦਿਨ ਬਾਅਦ ਸਾਡੇ ਨਾਲ ਕੋਈ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ ਪੈਸੇ ਵਾਪਸ ਕਰਾਵਾਂਗੇ। ਅਸੀਂ ਚਾਹੁੰਦੇ ਹਾਂ ਕਿ ਚੱਲ ਸ਼ਾਂਤਮਈ ਤਰੀਕੇ ਨਾਲ ਜਿੱਦਾਂ ਵਿਗੜਿਆ ਉੱਦਾਂ ਹੀ ਸੁਧਰ ਜਾਵੇ, ਜਿਹਨੇ ਵਿਗਾੜਿਆ ਉਹੀ ਸੁਧਾਰ ਦੇਣਾ। ਪਰ ਉਹ ਤਿੰਨ ਦਿਨ ਬਾਅਦ ਹਾਂ ਕਰਕੇ ਹਫ਼ਤੇ ਬਾਅਦ ਉਹਨਾਂ ਨੇ ਨਾ ਕਰ ਦਿੱਤੀ ਕਿ ਉਹਨੇ ਮੇਰੇ ਦਲ ਪੰਥ ਦਾ ਅੰਮ੍ਰਿਤ ਛਕਿਆ ਆ ਤੇ ਮੈਂ ਉਹਦੀ ਮਦਦ ਕਰਨੀ ਆ, ਮੈਂ ਪੈਸੇ ਨਹੀਂ ਦਵਾ ਸਕਦਾ। ਮੈਂ ਇੱਥੋਂ ਤੱਕ ਤੁਹਾਨੂੰ ਮੀਡੀਆ ਦੇ ਰੂ ਪੰਥ ਨੂੰ, ਕੌਮ ਨੂੰ ਅਪੀਲ ਕਰਦਾ ਕਿ ਸਾਡੀ ਗੱਲਬਾਤ ਭਾਈ ਸੁਖਵਿੰਦਰ ਸਿੰਘ ਅਵਾਨ ਭਤੀਜਾ ਭਾਈ ਸਤਵੰਤ ਸਿੰਘ ਅਵਾਨ ਨਾਲ ਵੀ ਹੋ ਚੁੱਕੀ ਆ, ਬਾਬਾ ਸੁਰ ਸਿੰਘ ਵਾਲੇ ਬਾਬਾ ਅਵਤਾਰ ਸਿੰਘ ਜੀ ਉਹਨਾਂ ਨਾਲ ਵੀ ਹੋ ਚੁੱਕੀ ਆ, ਮੜੀਆਂ ਦਲ ਬਾਬਾ ਜਗਜੀਤ ਸਿੰਘ ਉਹਨਾਂ ਤੱਕ ਵੀ ਗੱਲ ਇਹ ਪਹੁੰਚ ਚੁੱਕੀ ਆ। ਬਾਬਾ ਹੋਰ ਵੀ ਸਿੱਖ ਜਥੇਬੰਦੀਆਂ ਨਾਲ ਅਸੀਂ ਕਾਫੀ ਦੂਰ ਤੱਕ ਗੱਲ ਪਹੁੰਚਾਈ ਆ। ਉਹਨਾਂ ਨੇ ਸਾਨੂੰ ਆਹ ਚੀਜ਼ ਕਰਨ ਲਈ ਉਹਨਾਂ ਸਿੱਖ ਜਥੇਬੰਦੀਆਂ ਨੇ ਦੱਸਿਆ ਕਿ ਪਹਿਲੀ ਕਾਨਫਰੰਸ ਤੁਸੀਂ ਕਰੋ, ਜੇ ਨਹੀਂ ਤੇ ਦੂਸਰੀ ਪਾ- ਪੰਥ ਕਾਨਫਰੰਸ ਕਰੇਗਾ ਭਾਈ ਸਤਵੰਤ ਸਿੰਘ ਅਵਾਨ ਸ਼ਹੀਦਾਂ ਦੇ ਸਥਾਨ ਤੋਂ ਹੋਊਗੀ। ਉਹ ਜੋ ਮੁਖੀ ਫੈਸਲਾ ਕਰਨਗੇ, ਸਾਡੀ ਜਥੇਬੰਦੀ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲੂਗੀ। ਅਸੀਂ ਅੱਜ ਵੀ ਬਾਬਾ ਮੇਜਰ ਸਿੰਘ ਨੂੰ ਫਿਰ ਅਪੀਲ ਕਰਦੇ ਹਾਂ ਕਿ ਬਾਬਾ ਜੀ, ਇਹ ਚੀਜ਼ ਨੂੰ ਪੰਥ ਦਾ ਮੁੱਦਾ ਨਾ ਬਣਾਈਏ ਤੇ ਇਹਨੂੰ ਇੱਥੇ ਹੀ ਸਮਾਪਤ ਕਰ ਦਈਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ, ਚੇਅਰਮੈਨ ਕੈਪਟਨ ਪਿਆਰਾ ਸਿੰਘ, ਪਿੰਡ ਸਰਕੋਟ। ਵੀਰ ਜੀ, ਮੈਂ ਆਪ ਜੀ ਦੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਜੇ ਬਾਬਾ ਮੇਜਰ ਸਿੰਘ ਜੀ ਇਸ ਮਸਲੇ ਦਾ ਹੱਲ ਠੀਕ ਟਾਈਮ ਨਾਲ ਨਹੀਂ ਕਰਦੇ, ਤਾਂ ਸਾਬਕਾ ਸੈਨਿਕਾਂ ਨੂੰ ਇੱਕ ਵੱਡੀ ਕਾਲ ਦੇ ਕੇ, ਜਿੱਦਾਂ ਕਿ ਪਟਿਆਲਾ ਵਿੱਚ ਧਰਨਾ ਲੱਗਾ ਸੀ, ਉਸੇ ਤਰ੍ਹਾਂ ਇੱਕ ਵੱਡੀ ਕਾਲ ਦੇ ਕੇ ਅਸੀਂ ਵੱਡਾ ਧਰਨਾ ਲਾਵਾਂਗੇ ਜਾਂ ਉਹ ਮਸਲੇ ਦਾ ਹੱਲ ਠੀਕ ਟਾਈਮ ਨਾਲ ਕਰ ਦੇਣ।
ਵੇਖੋ ਜੀ, ਜਿੰਨੀ ਸਾਡੀ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਬੈਠੀ ਆ, ਜੇਕਰ ਇਹ ਸਾਡੇ ਮਸਲੇ ਦਾ ਹੱਲ ਨਹੀਂ ਹੁੰਦਾ ਤੇ ਅਸੀਂ ਉੱਚ ਅਧਿਕਾਰੀਆਂ ਨਾਲ ਮਿਲ ਕੇ ਤੇ ਕਾਨੂੰਨੀ ਕਾਰਵਾਈ ਜ਼ਰੂਰ ਕਰਾਂਗੇ। ਅਸੀਂ ਚੁੱਪ ਨਹੀਂ ਬੈਠਾਂਗੇ।
ਵੱਲੋਂ ਵੀ ਮੈਂ ਜਦੋਂ ਉੱਥੇ ਨਿਹੰਗ ਸ- ਅ, ਜਥੇਬੰਦੀਆਂ ਦੇ ਸਿੰਘ ਗਏ ਤੇ ਮੈਂ ਮੈਂ ਵੀ ਗਿਆ ਤੇ ਉੱਥੇ ਅ, ਮੇਰੇ ਤੇ ਰਫਲ ਤਾਣੀ ਗਈ ਤੇ ਮੈਨੂੰ ਕਿਹਾ ਕਰ ਤੈਨੂੰ ਗੋਲੀ ਮਾਰ ਦੇਣੀ ਆ।
ਨਹੀਂ, ਕਿਸੇ ਰਫਲ ਨਹੀਂ ਤਾਣੀ। ਇਹ ਨਾ ਇਦਾਂ ਹੀ ਵੀ ਇਹਨਾਂ ਦਾ ਲੈਣ ਦੇਣ ਹੈ ਨਾ। ਹੈਲੋ?
ਹਾਂਜੀ ਹਾਂਜੀ ਬਾਬਾ ਜੀ।
ਆ ਸੁਣ ਰਹੇ ਜੀ ਨਾ, ਇਹਨਾਂ ਦਾ ਲੈਣ ਦੇਣ ਹੈ।
ਜੀ। ਜੀ।
ਉਹ ਬੰਦਾ ਇਹਨਾਂ ਨੂੰ ਕਹਿ ਰਿਹਾ ਵੀ ਮੇਰੇ ਕੋਲ ਅਹ, ਇਕੱਠੇ ਪੈਸੇ ਨਹੀਂ ਦਿੱਤੇ ਜਾ ਰਹੇ, ਮੈਂ ਤੁਹਾਨੂੰ ਹਰ ਮਹੀਨੇ ਵੀਹ ਹਜ਼ਾਰ ਰੁਪਈਆ ਦੇਈ ਜਾਂਦਾ, ਤੇ ਵੀਹ ਹਜ਼ਾਰ ਰੁਪਈਆ ਇਹਨਾਂ ਨੂੰ ਦੇ ਰਿਹਾ ਉਹ।
ਨਹੀਂ, ਇਹ ਕਹਿ ਰਹੇ ਵੀ ਪ- ਇਹ ਕਹਿ ਰਹੇ ਨਹੀਂ ਮਿਲਿਆ।
ਕੀ ਕਹਿ ਰਹੇ ਨਾ, ਇਹ ਉਹਦੀ ਕੋਠੀ ਤੇ ਕਬਜ਼ਾ ਕਰਨ ਗਏ ਸੀ, ਇਹਨਾਂ ਨੇ ਉੱਥੇ ਟੈਂਟ ਲਾ ਕੇ ਬੰਦੇ ਲੈ ਕੇ ਉਹਦੀ ਇਹ ਵੀ ਤੂੰ ਪੈਸੇ ਨਹੀਂ ਦਿੰਦੇ ਤੇ ਕੋਠੀ ਤੋਂ ਬਾਹਰ ਹੋਣਗੇ, ਜਾਂ ਤੇ ਇਹਨਾਂ ਨੇ ਉਹਦੀ ਕੋਠੀ ਲਿਖਵਾਈ ਆ, ਉਹਦੀ ਕੋਈ ਡੇਟ ਲੰਘ ਗਈ, ਗਹਿਣੇ ਕੀਤੀ ਤੇ ਹਾਂ ਵੀ ਫੇਰ ਤੇ ਕਰ ਲੈਣ, ਤੇ ਅਸੀਂ ਤਾਂ ਧੱਕਾ ਥੋੜੀ ਅਸੀਂ ਕਿਸੇ ਨਾਲ ਹੋਣ ਦੇਵਾਂਗੇ ਵੀ ਕਿਸੇ ਗਰੀਬ ਦਾ ਘਰ ਹੀ ਪਾਲਣ ਦੋ।
ਨਹੀਂ ਨਹੀਂ ਬਾਬਾ ਜੀ, ਬਾਬਾ ਜੀ, ਬੇਨਤੀ ਆ, ਬੇਨਤੀ ਬਾਬਾ ਜੀ, ਇਹ ਕਹਿੰਦੇ ਕਿ ਤਹੀਂ ਕਬਜ਼ਾ ਕਰਨ ਗਏ ਅਸੀਂ, ਮਤਲਬ ਜਦੋਂ ਸਾਡੇ ਨਾਲ ਵੇਖਤ ਵਧੀ ਪੈਸੇ ਮੰਗਣ ਗਏ ਤੇ ਜਦੋਂ ਵਧੀਕੀ ਹੋਈ ਤਾਂ ਅਸੀਂ ਧਰਨਾ ਲਾਇਆ ਉਦੋਂ।
ਪੈਸੇ ਮੰਗਣ ਗਏ।
ਪੈਸੇ ਮੰਗਣ ਨਹੀਂ ਗਏ, ਇਹਨਾਂ ਧਰਨਾ ਲਾਇਆ ਸੀ ਉੱਥੇ।
ਹਾਂਜੀ, ਧਰਨਾ ਲਾਇਆ ਸੀਗਾ।
ਹਾਂ, ਇਹ ਉੱਥੇ ਬੈਠੇ ਸੀ ਉਹਦੇ ਬੂਹੇ ਅੱਗੇ ਵੀ ਅਸੀਂ ਉੱਠਣਾ ਹੀ ਨਹੀਂ ਆ, ਇਹਦੀ ਇਹ ਕੋਠੀ ਚੋਂ ਬਾਹਰ ਹੋਵੇ, ਅਸੀਂ ਕੋਠੀ ਤੇ ਕਬਜ਼ਾ ਕਰਨਾ ਵਾ, ਇਹ ਪੈਸੇ ਨਹੀਂ ਦਿੰਦਾ ਤੇ।
ਹਾਂ,
ਨਹੀਂ, ਕਹਿੰਦੇ ਅਸੀਂ ਕੋਠੀ ਤੇ ਕਬਜ਼ਾ ਕਰਨ ਵਾਲੇ ਬੇ- ਨੀਅਤ ਨਾਲ ਬਿਲਕੁਲ ਨਹੀਂ ਸੀ ਗਏ।
ਨਹੀਂ, ਫਿਰ ਤੁਹਾਨੂੰ ਗਲਤ ਫਹਿਮੀ, ਫਿਰ ਤੁਸੀਂ ਚਲੋ ਆ- ਆਏ ਦੇ ਬਾਹਰ ਆ ਤੇ ਫੋਨ ਤੇ ਤਾਂ ਤੁਸੀਂ ਜੋ ਮਰਜ਼ੀ ਕਹਿ ਸਕਦੇ ਜੇ।
ਚਲੋ ਬਾਬਾ ਜੀ, ਅਸੀਂ ਤੁਹਾਡੇ ਦਰਸ਼ਨ ਕਰ ਲਾਂਗੇ, ਤੁਹਾਡੇ ਕੋਲ ਸਮਾਂ ਲੈ ਲਈਏ। ਅਸੀਂ ਤੁਹਾਨੂੰ ਜਾਣਕਾਰੀ ਦੇਣੀ ਸੀ, ਜੋ ਸਾਡਾ ਮੁੱਢਲਾ ਫਰਜ਼ ਸੀਗਾ ਕਿ ਸਾਡੇ ਕੋਲ ਜਾਣਕਾਰੀ ਪਹੁੰਚੀ ਆ।
ਹਾਂ, ਬਸ ਅਸੀਂ ਤੁਹਾਨੂੰ ਜਾਣਕਾਰੀ ਦੇ ਦਿੱਤੀ ਵੀ ਇਹ ਕਬਜ਼ਾ ਕਰਨ ਗਏ ਸੀ। ਕਬਜ਼ਾ ਕਰਨ ਇਹ ਉਹਨਾਂ ਦੇ ਬੱਚਿਆਂ ਨੂੰ ਕਹਿੰਦੇ ਵੀ ਬਾਹਰ ਹੋਵੋ ਤੇ ਅਸੀਂ ਅੰਦਰ ਹੋਈਏ, ਏਦਾਂ ਤੇ ਹੁੰਦਾ ਨਹੀਂ ਆ।
ਤੇ ਕਰਦੇ ਹੋ, ਠੀਕ ਹੈ ਜੀ।
ਹਾਂਜੀ। ਨਹੀਂ, ਅਸੀਂ ਕੀ ਕਰਨਾ ਵਾ, ਅਸੀਂ ਬਸ ਕਰਤਾ ਜੋ ਤੁਹਾਨੂੰ ਕਰਤਾ।
ਠੀਕ ਹੈ, ਧੰਨਵਾਦ ਜੀ, ਧੰਨਵਾਦ।
ਠੀਕ ਹੈ।